ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਬਈ ਸਾਰਿਆਂ ਨੂੰ।
ਆ ਗਏ ਭਾਈ ਕੱਢਣ ਗੱਗਾ ਸਿੰਘ ਦੇ ਕਣਕ। ਅੱਧੀ ਕੁ ਰਹਿ ਗਈ ਬੰਨਣੇ, ਅੱਧੀ ਕੁ ਰਾਤ ਬੰਨ੍ਹਤੀ, ਹੁਣ ਕੱਢ ਦੇਣੀ ਸਾਰੀ ਉਹ।
ਚੁਪੜੇ ਘਟ ਗਏ ਤੇ।
ਛੋੜੇ ਘਟ ਗਏ ਕਹਿੰਦੇ।
ਆਲੂ ਵਾਲੇ ਖੇਤਾਂ 'ਚ ਗੰਨੇ ਦਾ ਫਰਕ ਬਹੁਤ ਹੈ ਗੱਗੇ ਹੁਣ।
ਲੈ ਪੈ ਦੇਖਦਾ ਹੀ ਕਿਆ।
ਉਦਣ ਕਿਹਾ ਤਾਂ ਅੱਜ ਕਿਆ ਏ।
ਪਾਣੀ ਲਾਤਾ।
ਕਹਿਣਾ ਹੀ ਹੈ, ਪਾਣੀ ਦਾ ਬਹੁਤ ਫਰਕ ਹੈ, ਲਾਈਟ ਨਹੀਂ ਆਉਂਦੀ ਯਾਰ, 2 ਦਿਨ ਹੋ ਗਏ ਮੋਟਰ ਛੱਡੀ ਨੂੰ।
ਲਾਤਾ ਪਾਣੀ।
ਅੱਜ ਵੀ ਸਾਜਰੇ ਨੱਠ ਗਿਆ ਤੁਸੀਂ।
ਹਾਂ।
ਲਾਈਟ ਥੋੜੀ ਖਰਾਬ ਕਰਨ ਲੱਗ ਗਈ ਹੁਣ ਇਹਦੇ ਕਰਕੇ। ਰਾਤ ਛੱਡੀ ਨਹੀਂ ਨਾ 3 ਵਜੇ, ਸਵੇਰੇ ਸਾਜਰੇ ਨੱਠ ਗਈ ਬਸ।
ਗੰਨਾ ਦੇਖ ਤੂੰ ਕਿੰਨਾ ਕੱਢ।
ਨਾ ਨਾ, ਮੈਂ ਕਹਿੰਦਾ ਕਾਹਨੂੰ ਕਾਹਨੂੰ ਇਹ ਆਲੂ ਵਾਲਾ ਰੇਹ ਨੂੰ ਲੱਗਦਾ ਹੁਣ। ਮੇਰੀ ਗੱਲ ਸੁਣ ਲੈ, ਹੁਣ ਆਲੂ ਵਾਲੇ ਮੈਂ ਦੇਖ ਤੇਰੇ ਮੱਕੀ ਦਾ ਹੀ ਫਰਕ ਰਹਿੰਦਾ। ਜਿਹਦੇ ਆਲੂ ਵਾਲੇ ਚ ਨਾ ਮੱਕੀ ਉਹਦਾ ਫਰਕ ਹੈ, ਔਰ ਜਿਹੜੇ ਗੰਨੇ ਵਾਲੇ ਚ ਮੱਕੀ ਉਹਦਾ ਫਰਕ ਹੈ, ਉਹ ਅਲੱਗ ਹੈ।
ਉਹ ਤਾਂ ਹੁੰਦਾ ਹੀ ਫਰਕ, ਹਾਂ ਫਰਕ ਆ।
ਹੈ ਕਿ ਨਹੀਂ? ਜਿਹੜੀ ਗੰਨੇ ਵਾਲੀਆਂ ਮੱਕੀਆਂ ਕਾਲੀਆਂ ਪਈਆਂ ਜਮਾਂ ਹੀ।
ਖੁਰਚਣਾ ਲਿਆਉਣਾ ਤਾਂ ਚੱਕ ਕੇ ਯਾਰ, ਖੁਰਚਣਾ ਜਾ।
ਹੈ ਚੱਕ ਲਿਆਉਂਗੇ, ਚੱਕ ਲਿਆਉਂਗੇ ਫਿਰ।
टावर जेतौ ने, टेंशन नहि रहतौ। पड़ी तऽ साटि देने ने फेकतै।
ਰਾਤ ਤਾਂ ਹੋ ਗਏ ਤੇ ਕਿੰਨੇ ਚਿਰ ਲੱਗ ਗਏ ਤੁਸੀਂ ਸਵੇਰੋਂ ਵੀ?
ਯਾਰ ਜਦ ਸ਼ਾਮ ਨੂੰ ਜ਼ਿਆਦਾ ਕਰਦੇ ਤੇ ਇਹ ਮੰਨਦੇ ਤੇ ਜਾਂ ਕਿੰਨੀਆਂ ਗਿਰੀਆਂ ਬਾਈ, ਮੋਟੀਆਂ ਮੋਟੀਆਂ
ਹਾਂ ਹਾਂ ਹਾਂ, ਕਿਰੀਆਂ ਕਿਰੀਆਂ ਸਵੇਰੋਂ ਸਵੇਰੋਂ ਸ਼ਾਮ ਨੂੰ ਤੇ ਸਵੇਰੋਂ ਵੀ ਗਿਰ ਲੀਆਂ ਭੂਰ ਜੀ, ਪੂਰੀ ਜੀ ਗਿੱਲੀ ਆ।
ਔਰ ਸ਼ਾਮ ਨੂੰ ਤਾਂ ਕੋਈ ਇੰਨਾ ਫਰਕ ਨਹੀਂ ਪੈਂਦਾ।
ਉਹ ਤਾਂ ਮਾੜਾ ਮੋਟਾ ਬਸ ਬਸ ਚੱਲਦੀ ਐ, ਇੰਨਾ ਕੁ ਨੇ ਰੱਖਣਾ ਹੀ ਆ ਕਾਇਮ ਜੇ ਕਰਕੇ।
ਉਹ ਇਹਦਾ
ਜਿਹਦਾ ਦਿਲ ਆ ਉਹ ਖੜੇ ਆ, ਜਿਹੜਾ ਨਹੀਂ ਖੜਾ ਹੈਗਾ ਦਿਲੋਂ ਕਹਿੰਦੇ ਲਿਆ ਦਮ ਦੇ ਕੇ।
ਉਹ ਤੈਂ ਸਾਡਾ ਦਿਲ ਨਹੀਂ ਹੈਗਾ ਤਾਂ ਹੀ ਕਹਿਣਾ ਉਲਟਾ।
ਆ ਬੱਦਲ ਲੈ ਕੇ ਬਲਾ ਬੱਦਲ ਦੇ ਗਿਆ ਉਹਨੂੰ।
ਨਾ ਤਾਂ ਹੋ ਗਈ, 4-5 ਦਿਨ ਤਾਂ ਹੋ ਗਏ ਪਈ ਨੂੰ, 4 ਦਿਨ ਹੋ ਗਏ।
ਅਬੇ ਰਾਤ ਨੂੰ 12 1 ਵਜੇ ਗੇੜੀ ਮਾਰ ਕੇ ਹੋਵੇ ਇਹਦਾ ਕੋਈ ਨਹੀਂ ਪਤਾ
ਨੀਂਦ ਆਈ ਹੋਣੀ ਹੈ।
ਹੈ।
ਉਹ 4 ਤਾਂ ਹੋ ਗਏ ਇਹਨੂੰ ਪਈ ਨੂੰ ਯਾਰ, ਸੁੱਕੀ ਹੋਣੀ ਪੂਰੀ, ਐ ਕੜਾਕਾ ਹੋ ਗਿਆ ਇਹ।
ਹੁਣ ਤਾਂ ਸੁੱਕ ਗਈ, ਸੁੱਕ ਗਈ, ਹੁਣ ਤਾਂ ਸੁੱਕ ਗਈ, ਸੁੱਕ ਗਈ।
ਉਹ ਦਾੜ ਵਾਲਾ ਕੰਮ ਚੱਲਣਾ।
ਉਹ ਜਿਹੜੀ ਓਸਮਾ ਬੰਨ ਹੁੰਦੀ ਨਾ, ਉਹ ਖਰਾਬ ਹੈ।
ਤੇ ਆ ਜਾ ਇੱਧਰ
ਹਾਂ,
ਜਿਹੜੀ ਦੁਪਹਿਰੇ ਦੂਰ ਨੂੰ ਬੰਨ ਹੋ ਜੂਗੀ, ਇਸ ਟਾਈਮ ਤੇ ਬੰਨ ਹੋ ਗਈ, ਜਦੇ ਕੱਢ ਦਿਓ ਠੀਕ ਹੈ, ਜਦੇ ਕੱਢ ਦੇਵੇ ਬਸ।
ਦੇਖੀਏ ਚਲਾ ਕੇ।
1700 ਦੇ ਉੱਪਰ ਰੱਖੀ ਚੱਕਰ,
ਹੁਣ ਤਾਂ 1800 ਚੱਲੂਗਾ ਮੈਂ, 17 1800।
1800 ਚਲਾ।
ਪੁਲੀ ਦਾ ਚੇਂਜ ਕਰਵਾਈ, ਦੇਖਦੇ ਆ ਹੁਣ ਕਿਆ ਕਹਿੰਦਾ।
ਪੁਲੀ ਚੇਂਜ ਆ ਹੁੰਦੇ ਤੇ ਕਿਆ ਰਿਸਪੌਂਸ ਆ ਪੁਲੀ ਦਾ।
ਉਹ ਦੇਖੀ ਮਾੜਾ ਰਮੇਸ਼।
ਕਿਆ ਫਰਕ ਆ?
ਮੈਂ ਕਿਹਾ ਦਾਣੇ ਨੂੰ ਫਰਕ ਹੈਗਾ, ਮਾੜਾ ਦਬਿਆ ਵਾ ਦਾਣਾ ਇਹਦਾ ਥੋੜਾ ਜਿਹਾ, ਪਤਾ ਨਹੀਂ ਗਿਰਨੇ ਕਰਕੇ ਤੱਕੀਆਂ ਗਿਰ ਗਈਆਂ ਨਾ ਇਹਦੇ ਮਾਂ, ਪਹਿਲਾਂ ਗਿਰ ਗਈਆਂ ਸੀ ਜਿਹੜੀਆਂ। ਹੈਂ ਗਿਰਦੀ ਤੇ ਥੋੜਾ ਫਰਕ ਪਿਆ ਪਿਆ।
ਕਿੰਨੇ ਪਰ ਆ?
1800 ਪਰ 1800 ਇੱਥੇ ਚੱਲਣਾ ਚਾਹੀਦਾ ਥ੍ਰੈਸ਼ਰ ਨੂੰ, ਇੱਥੇ ਚੱਲਣਾ ਚਾਹੀਦਾ ਪੂਰੀ ਨੂੰ।
18।
ਇਹ ਫਰਕ ਆ ਦਾਣੇ ਦਾ। ਠੀਕ ਆ, ਕਣਕ ਐਨ ਸੁੱਕੀ ਆ ਹੁਣ।
ਹਾਂ,
ਹੁਣ ਤਿੰਨ ਚਾਹੀਦੇ ਰੁੱਗਾਂ ਨੂੰ, ਹੁਣ ਦੋ ਜੜੇ ਵੇ ਆ ਇਹ।
ਹੁਣ ਇਹਦਾ ਦੋ ਤਾਪ ਨਹੀਂ ਦਿੰਦਾ ਹੈਗਾ।
ਜਾਂ ਸਾਲਾ ਗਿੱਲੀ ਹੁੰਦੀ ਫਿਰ ਤਿੰਨ ਚੜਦੇ ਆ ਇਹ।
ਹੁਣ ਦੋ ਬੰਦੇ ਖੜ ਨਹੀਂ ਦੇ ਰਹੀ ਉਹ ਲਾਉਂਦੇ, ਬਾਅਦ ਚ ਖਤਮ ਪਹਿਲਾਂ ਹੋ ਜਾਂਦਾ।
ਹਾਂ, ਚੜ ਕੇ ਤਿੰਨ ਹੁਣ।
ਖੜ ਕੇ ਤੈਨੂੰ ਹੁਣ ਚੱਲੂ ਕੰਮ।
ਇਹ ਨਾ ਕਿਆ ਕਰਦੇ ਆ, ਐਡਾ ਰੁੱਗ ਚੱਕ ਲੈਂਦੇ ਆ, ਫਿਰ ਧੱਕੀ ਜਾਂਦੇ ਉਹਨੂੰ। ਰੁੱਗ ਹੋਵੇ ਹਿਸਾਬ ਦਾ, ਫਿਰ ਟੁੱਟਣਾ ਦੇ ਰੁੱਗ ਹੈ ਕਿ ਨਹੀਂ, ਫੇਰ ਫਰਕ ਹੈ।
ਗੰਨਾ ਦੇਖਾ ਦੇ ਲੈ, ਗੰਨਾ ਦੇ ਕਿਵੇਂ ਉਹ ਤੇ ਕਿਵੇਂ ਜੰਮਿਆ ਵਾ।
ਗੰਨਾ ਤਾਂ ਹੁਣ ਵੱਢਿਆ ਇਹਨਾਂ ਨੇ, ਜੰਮਿਆ ਵਾ ਗੰਨਾ ਇਹਨਾਂ ਨੇ, ਦਾਤੀ ਨਾਲ ਵੱਢਤਾ ਇਹ।
ਜਾਂ ਵਧੀਆ ਬਣਾਂਗਾ ਹੋ ਗਿਆ
ਇਹ ਦਾਤੀ ਨਾਲ ਵੱਢ ਹੋ ਗਿਆ, ਦੇਖ ਸਾਰਾ ਵੱਢ ਹੋਇਆ ਪਿਆ, ਦੇਖ ਆਹ ਦੇਖ ਆਹ ਸਾਰਾ ਵੱਢ ਹੋਇਆ ਪਿਆ।
ਉਹ, ਵਧੀਆ ਵਧੀਆ ਬਣਾਂਗਾ ਹੋ ਗਿਆ ਇਹਦਾ। ਹੁਣ ਇੱਕ ਖੋਲਣਾ ਪੂਰਾ ਇਹ।
ਇਹ ਹੁਣ ਜੰਮਣਾ ਪਾਣੀ ਲਾਏ ਤੇ ਬਸ।
ਉਹ ਪਾਣੀ ਲਾ ਕੇ ਕਟਾਈ ਕਰਨੀ ਇਹਦੀ, ਤਰਫਾਲੀ ਕਾ ਕੁੱਟ ਦੇਣਾ।
ਤੂੜੀ ਤਾਂ ਚਾਹੇ ਬਾਹਰ ਬਾਹਰ ਚੱਕ ਲੈ, ਪਾਣੀ ਭਰ ਦੇ ਰੌਣ ਲਾ ਕੇ, ਜੇ ਨਹੀਂ ਚੱਕ ਕੇ ਲਾ ਦੋ ਜਦੇ।
ਤੂੜੀ ਦਾ 2 ਦਿਨ ਚ ਖਤਮ ਆ।
ਹੋਰ ਕਿਆ,
2 ਦਿਨਾਂ ਚ ਤੂੜੀ ਲਾ ਕੇ ਫਿਰ ਪਾਣੀ ਲਾਉਂਦੇ ਇਹਨੂੰ।
ਹੋਰ ਕਿਆ, ਹੋਰ ਕਿਆ। ਹੁਣ ਲੱਗੇ ਤੇ ਹੁਣ ਤਿੰਨ ਬੰਦੇ ਲੱਗੇ, ਹੁਣ ਬੜਾਈ ਦੇ ਲੋ।
ਉਧਰ ਲਾਤਾ ਪਾਣੀ। ਹੁਣ ਠੀਕ ਆ। ਤੂੜੀ ਦਾ ਜਿਹੜਾ ਰੰਗ ਉਹ ਵੀ ਦੱਸਦਾ ਹੈ ਫਰਕ।
ਰੰਗ ਦੱਸਦਾ ਹੈ। ਹਾਂ
ਉਦੋਂ ਰੰਗ ਵੀ ਹੋਰ ਤਰ੍ਹਾਂ ਤੂੜੀ ਦਾ, ਹੁਣ ਰੰਗ ਹੈ ਫਰਕ ਹੈ।
ਹਾਂ, ਠੀਕ ਆ ਹੁਣ, ਠੀਕ ਆ। ਅੱਜ ਮੈਨੂੰ ਬੰਦੇ ਘੱਟ ਲੱਗਦੇ ਆ ਇਹ, ਜਿਹੜੇ ਹੋਰ ਪਾਸੇ ਲੱਗੇ ਪਏ ਹੁੰਦੇ।
ਉਹਨੇ ਹੋ ਦਲਵੀਰ ਹੋ ਗਏ, ਵੱਢ ਹੋ ਗਏ।
ਦਲਵੀਰ ਦੇ ਵੱਢ ਹੋ ਗਈ, ਉਹਦੀ ਵੀ ਕੱਢਣੀ ਆ ਦੇ ਤੇ ਕੱਲ ਨੂੰ ਕਹਿਣਾ ਦੁਪਹਿਰ ਤੇ ਬਣਾਈ, ਦੁਪਹਿਰੇ ਦੇ ਜਦੇ ਬੰਨ ਕੇ ਜਦੇ ਟੁੱਕਾ। ਇਹ ਤਾਂ ਦੂਆ ਨੇ ਭਾਈਆਂ ਨੇ ਵੱਢੀ ਵੀ ਆ।
ਕੱਲ ਨੂੰ ਹੈ, ਪਰਸੋਂ ਰੱਖੋ ਉਹਦਾ ਕੰਮ।
ਹਾਂ, ਕੱਲ ਨੂੰ ਇਹ ਪਰਸੋਂ ਨੂੰ ਕੱਢ ਦਿੰਦੇ ਆ।
ਕੱਲ ਨੂੰ ਸ਼ਾਮ ਨੂੰ ਬਣਾ ਦੇਗਾ, ਪਰਸੋਂ ਦੁਪਹਿਰੇ ਆਹੀ ਟਾਈਮ ਤੇ।
ਇਹ ਆ ਬੰਨ ਹੋਵੇ 3 ਵਜੇ, ਇਹ ਆ ਫਿਰ ਐ ਟਾਈਮ ਬੰਨ ਹੋਵੇ, ਉਹਦੇ ਬਾਅਦ ਲਾ ਦੇ ਜਦੇ। ਐ ਟਾਈਮ ਬੰਨ ਹੋ ਜਵੇ ਫਿਰ ਸਭ ਤੇ ਲੋਟ ਹੈ।
ਅੱਛਾ ਹਾਂ,
ਉਹਦੇ ਬਾਅਦ ਫਿਰ ਸਲਾ ਬਾਦੂ ਪਾਣੀ ਫੜਦੀ ਭੱਜੀ ਥੱਲੇ ਵੀ ਹੈ ਕਿ ਨਹੀਂ।
ਠੀਕ ਆ, ਠੀਕ ਆ ਹੁਣ।
ਹੁਣ ਨਹੀਂ ਲੋੜ ਆਉਂਦਾ, ਦਾਣਾ ਵੀ ਠੀਕ ਗੇਰ ਦਾ।
ਦਾਣਾ ਸਾਫ ਆ ਹੁਣ।
ਹਾਂ, ਪਹਿਲਾਂ ਉਹ ਤੂੜੀ ਮਾਰੀ ਗਿਆ। ਚਲੋ ਪਹਿਲਾਂ ਤੇ ਹੁੰਦਾ ਵੀ ਇਹੋ ਜਿਹਾ ਹੀ ਆ ਸਟਾਰਟ ਕਰਨੇ ਤੇ।
ਉਹ ਦਾਣ ਤੂੜੀ ਵਾਲਾ ਨਾ ਰੁੱਗ ਟੁੱਟਦਾ ਇਹਨਾਂ ਤੇ।
ਹਾਂ,
ਇਹ ਚੱਕਦੇ ਲਾਲਚ ਕਰਦੇ, ਐਡਾ ਰੁੱਗ ਚੱਕ ਲੈਂਦਾ, ਫਿਰ ਵਿੱਚ ਫਸਦਾ ਨਹੀਂ ਉਹਦੇ, ਫਿਰ ਧੱਕੀ ਜਾਂਦੇ ਉਹਨੂੰ। ਨਹੀਂ, ਰੁੱਗ ਹਿਸਾਬ ਦਾ ਰੱਖਣ, ਰੁਕੇ ਨਹੀਂ ਸਕਦਾ ਰੁੱਗ। ਰੁੱਗ ਨਾ ਟੁੱਟਣ ਦਈਏ ਬਸ।
ਮੈਂ ਮਾੜੀ ਦਵਾਈ ਲਿਆਵਾਂ ਦਵਾਈ
ਲੈ ਲਿਆ।
ਆ ਗਿਆ ਖਾਂਦਾ ਮੁੜਿਆ ਮੁੜਿਆ।
ਆ ਭਾਈ, ਹੁਣ ਤਾਂ ਇਹ ਡੋਲੀਆਂ 'ਚ ਰਹਿ ਗਿਆ, ਸਟੀਲ ਦੀਆਂ 'ਚ ਪਾਣੀ, ਪਿੱਤਲ ਵੀ ਗਿਆ। ਅੱਗੇ ਘੜੇ ਲੈ ਕੇ ਆਏ ਕਰਦੇ ਤੇ ਘਮਾਰ ਖੇਤਾਂ 'ਚ। ਇੱਕ ਭਰੀ ਲੈਂਦੇ ਤੇ ਘੜਾ ਰੱਖ ਜਾਂਦੇ ਤੇ ਵਾਢੇ 'ਚ। ਦਾਣੇ ਕਰ ਲੈਂਦੇ ਬਥੇਰੇ ਆਪਣੇ ਜੋਗੇ, ਉਹ ਗਾਨਾ ਲਾਉਂਦੇ ਤੇ ਪਾਪੜ ਪੜੀਆਂ ਸਾਰੇ ਏਰੀਏ 'ਚ ਘੁੰਮੇ ਕਰਦੇ ਤੇ।
ਪਾਣੀ ਦਾ ਰੱਖ ਜਾਂਦੇ ਉਹਨੇ ਭਰ ਕੇ।
ਪਾਣੀ ਦਾ ਘੜਾ ਭਰ ਕੇ ਉਹਨਾਂ ਨੇ ਰੱਖ ਜਾਣਾ ਨੇ, ਖਾਲੀ ਉਹ ਦੇ ਦਿੰਦੇ ਤੇ ਉਹ ਤਾਂ ਭਰਾ ਘੜਾ ਦੇ ਜਾਣਾ ਤੇ ਭਰੀ ਚੱਕ ਲੈ ਜਾਣੀ ਆਪਣੀ। ਕੋਈ ਨਹੀਂ ਰੋਕੇ ਕਰਦਾ। ਜੇ ਮਾਲਕ ਨਹੀਂ ਹੈਗਾ ਤਾਂ ਬੜਾਵੇ ਦੇ ਦਿੰਦੇ ਤੇ,
ਉਹ ਘੱਟ ਮਰ ਜਾਓ ਸਾਲਿਓ ਤੇ ਅੱਜ ਨਾਲ ਰੁੱਗ ਲਾ ਲੋਗਾ।
ਫਿਰ ਬੜਾਵੇ ਦੇ ਦਿੰਦੇ ਤੇ। ਉਹਨਾਂ ਨਾਲੇ ਸਮੇਂ ਹੀ ਬਦਲ ਗਏ। ਆਹ ਰਹਿ ਗਏ ਜੇ ਕਿਹੜੇ ਘੜੇ ਵੀ ਹੈਗੇ, ਹੁਣ ਟੂਟੀਆਂ ਲਾਉਣ ਲੱਗ ਗਏ ਉਹਨਾਂ ਨੂੰ।
ਹੁਣ ਦਿਖਾ ਚਾ ਚੱਕ ਕੇ ਭਰੀ, ਚੱਕ ਕੇ ਭਰੀ ਕੱਦੀ।
ਹੈਂ?
ਬਰਕਤਾਂ ਵੀ ਦੀਆਂ ਅੱਗੇ।
ਉਹੀ ਗੱਲ ਹੈ, ਬਰਕਤ ਥੀ ਬਾਈ, ਬਰਕਤ ਤਾਂ ਹੁਣ ਵੀ ਚੱਲ ਹੈ ਉਹ ਹੈ। ਜਿਹੜਾ ਕਰਮਾਂ ਮਾ ਕਿਤੇ ਨਹੀਂ ਚੱਲਿਆ। ਪੀ ਲੈ, ਠੰਡਾ ਏ।
ਪੀਲਾ ਪੀਲਾ ਬਾਅਦ ਮੈਂ ਪੀਂਦਾ।
ਠੰਡਾ ਬਰਫ ਲੈ ਕੇ ਆਇਆ ਪਾਣੀ,
ਇਹਦਾ ਗਲਾ ਦੁਖਦਾ।
ਇੰਨਾ ਵੀ ਠੰਡਾ ਨਹੀਂ ਹੈਗਾ,
ਠੀਕ ਹੈ, ਨਾਰਮਲ ਹੈ।
ਅੱਧੀ ਬਰਫ ਪਾ ਕੇ ਲੈ ਆਇਆ ਵੀ ਵਧੀਆ ਹੋਵੇ ਪਾਣੀ।
ਠੀਕ ਆ। ਅੱਜ ਦੱਲੀ ਨਾਲ ਵੀ ਕਣਕ ਵਢਾਉਣੀ ਅੱਜ।
ਮੇਰੇ ਭਾਈ ਦੱਲੀ ਨੂੰ।
ਹਾਂ, ਅੱਜ ਵਢਾਉਣੀ ਆ ਕਹਿੰਦਾ ਅੱਜ।
ਦੱਲੀ ਪਹੁੰਚਿਆ ਵਾ ਅੱਡੇ ਪਰ ਖੜਾ ਤਾਂ ਮੈਂ, ਆਪਾਂ ਚੱਲੀਏ ਤੈਗਾ ਕਰਨ।
ਪੜਾ ਦੇਣੀ ਹੈ।
ਹਾਂ,
ਰੋਟੀ ਖਾ ਕੇ ਆਇਆ ਸੀ ਝੱਲੇ ਕੋਲ।
ਕਹਿੰਦਾ ਚੱਲਦੇ ਆ ਅੱਗੇ ਟਰਾਲਾ ਭਰ ਜਾਣਾ ਸੀਗਾ।
ਅੱਜ 10ਵੀਂ ਆ ਨਾ,
ਮੈਂ ਤਾਂ ਕਿਹਾ ਤਾਂ ਬਾਈ,
ਆਹ ਕਣਕ ਦਾ ਨਿਕਾਲ ਸੋਹਣਾ ਹੈ।
ਆ ਟਰੇਲਾ ਭਰ ਜਾਣਾ।
ਮੈਂ ਦੂਆ ਟਰਾਲਾ ਆਪਣੇ ਤੁਹਾਡੇ ਵਾਲਾ ਗਿਆ ਮੈਂ ਉਹ ਲਿਆਉਣਾ ਦਾ।
ਨਾ ਨਾ, ਇਹਦੇ ਮੈਂ ਜਾਣੀ
ਆ ਜਾਣੀ ਉੱਪਰ ਨੂੰ ਦਿਖੂਗੀ
ਨਹੀਂ ਆਉਣੀ ਹੈ,
ਉਹ ਆ ਜਾਣੀ।
ਆ ਜਾਣੀ।
ਆਉਣੀ ਨਹੀਂ।
ਟਰੇਲਾ ਇਹ ਟਰੇਲੀ ਨਹੀਂ, ਟਰੇਲਾ
ਥੈਲੇ ਹੈਗੇ ਆ, ਥੈਲੇ ਲਾ ਲੂੰਗੇ।
ਟਰਾਲਾ ਹੋਵੇ, ਟਰਾਲੀ ਹੋਵੇ, ਆਉਣੀ ਨੀ।
ਉਹ ਥੈਲੇ ਲਾ ਲੂੰਗੇ, ਥੈਲਾ ਹੈਗਾ।
ਜਾਂ ਤੇਰੇ ਮੂੰਹ 'ਚ ਖੰਡ ਸ਼ੱਕਰ ਤੇਰਾ ਤੋਂ ਥੱਲੇ ਭਰ ਲੂ ਬਾਈ।
ਉਹ ਨਹੀਂ ਆਉਂ, 50 ਕੁਇੰਟਲ ਕਣਕ ਆ ਜਾਂਦੀ ਯਾਰ, ਕਿੱਥੇ ਆ ਜੂਗੀ 50 ਕੁਇੰਟਲ ਤੋਂ?
ਇਹਦੇ 50 ਕੁਇੰਟਲ ਆ ਜਾਂਦੀ ਹੈ।
ਫਿਰ 2 ਕਿੱਲੇ ਕਿੱਥੇ ਹੋ ਜੂਗੀ 50 ਕੁਇੰਟਲ ਤੋਂ? ਇੰਨਾ ਝਾੜ ਕਿੱਥੇ ਆ? ਹਾਂ, ਬਸ ਉੱਪਰ ਤੱਕ ਆ ਜਾਣਾ।
ਜੇ ਮਾਰਾ ਦੀ ਨਿਗਾਹ ਸਿੱਧੀ ਹੋਵੇ ਨਾ, ਫਿਰ ਸਭ ਕੁਝ ਹੋ ਜਾਂਦਾ।
ਉਹ ਐ ਤੇ ਕੀ ਨਿਗਾਹ ਸਿੱਧੀ ਹੈ ਨਹੀਂ ਨਾ, ਤਾਂ ਹੀ ਉਹ ਕਹਿੰਦਾ
ਹੈਗੀ ਆ ਸਿੱਧੀ ਆ, ਜਿਹੜੇ ਹਿਸਾਬ ਨਾਲ ਹੁਣ ਗਿਰਦਾ ਪੰਡਾਲਾ ਭਰ ਕੇ ਸਿੱਧੀ ਹੋਇਆ।
ਆ ਇਹਦਾ ਝਾੜ ਚੰਗਾ ਲੱਗਦਾ ਮੈਨੂੰ, ਉਹ ਉਧਰ ਝਾੜ ਘਟਦਾ ਫਿਰ ਵੀ ਟਰਾਲੀ ਦੇ ਉੱਪਰ ਦਾ ਨਹੀਂ ਆਉਂਦਾ ਯਾਰ।
ਹਾਂ, ਉਧਰ ਝਾੜ ਘੱਟਦਾ ਥੋੜਾ ਜਿਹਾ, ਇਹਦਾ ਝਾੜ ਹੈ।
ਇਹ 50 ਕੁਇੰਟਲ ਕਣਕ, 50 ਕੁਇੰਟਲ ਕਣਕ ਪੈ ਜਾਂਦੀ ਐ ਇਹ ਚ।
ਨਾ ਨਾ, ਵਿੱਚ ਵਿੱਚ ਆ ਜਾਣਾ ਇਹਨੇ। ਯਾਰ ਇਹਦੇ ਮੈਂ 50 ਕੁਇੰਟਲ 45 50 ਆਰਾਮ ਨਾਲ ਪੈਂਦੀ ਆ।
ਮੈਂ ਬਾਈ ਤੂੰ ਲਾ ਲਾ ਸਾ 10 ਕੋ ਹੋਈ ਆ, 20 ਆ,
ਤੀਸੀ ਕੱਢ ਕੇ ਵੱਧ ਪੈਂਦੀ ਹੋਊ, 50 ਕੁ ਪੈਂਦੀ ਤੀਸੀ ਕੱਢ ਕੇ।
ਅੱਜ ਕਣਕ ਵੀ ਸਾਫ਼ ਕੱਢਦਾ ਏ।
25, 35 ਕੁ 40 ਦੇ ਗੇੜ ਚ ਕਣਕ ਹੋਣੀ ਆ, 35 40।
ਆ ਪੁਲੀ ਦੇ ਬਾਅਦ ਕਣਕ ਵੀ ਸਾਫ਼ ਕੱਢਣ ਲੱਗ ਗਿਆ ਇਹਨ। ਤੂੜੀ ਬਹੁਤ ਟੌਪ ਦੀ ਬਣ ਗਈ ਹੁਣ।
ਹਾਂ ਹਾਂ, ਇਹ ਤਾਂ ਹੈਗਾ ਫਰਕ।
ਹੈ
ਹੂੰ 40 ਕੁਇੰਟਲ ਕਣਕ ਹੋਣੀ ਸਾਰੀ ਉਹ।
ਸਾਰੀ 40 45 ਹੋ ਜਾਣੀ।
40 ਹੋ ਗਈ, 45 ਨਹੀਂ ਹੁੰਦੀ।
ਮੈਂ ਖਾਲਾ ਨਿਕਲਿਆ ਵੀ ਕੁਛ ਨਹੀਂ, ਖੜ ਜਾ ਹੁਣ ਦੇਖ ਤਮਾਸ਼ਾ। ਲੱਗ ਜਾਣਾ ਘੰਟੇ ਕਿਸੇ ਪਤਾ।
ਮੈਂ ਕਹਿੰਦਾ ਵਧੀਆ ਭਰ ਜਵੇ।
ਹਾਂ
ਮੈਂ ਕਹਿੰਦਾ ਦੋ ਟਰਾਲੇ ਲਿਆ, ਦੋਏ ਬਾਬਾ ਭਰ ਜਵੇ ਕਿੱਲੇ ਚੋਂ।
ਹਾਂ,
ਉਹ ਦੱਸ ਤੂੰ।
ਉਹਨਾਂ ਨੂੰ ਕਹਿ ਕੇ ਆ ਕਿ ਰੁੱਗ ਥੋੜਾ ਜਿਹਾ ਘੱਟ ਰੱਖ ਲੋ, ਉਨਾ ਟਾਈਮ ਖਰਾਬ ਹੁੰਦਾ, ਟਰੈਕਟਰ ਖਾਲੀ ਚੱਲਦਾ। ਆਓ ਦੇਖ, ਚੱਲਦਾ ਖਾਲੀ ਟਰੈਕਟਰ।
ਹੁਣ ਆਏ ਕਰੀ ਜਾਂਦੇ ਫਿਰ।
ਮੈਂ ਕਹਿ ਕੇ ਆ ਕਿ ਥੱਪਾ ਛੋਟਾ ਰੱਖ ਲੋ,
ਮੈਂ ਕਹਿਣਾ ਉਹ ਦੂਆ ਇੱਕ ਥੱਬਾ ਰੱਖਦਾ, ਦੂਆ ਜਦੇ ਠੋਕ ਦਿੰਦਾ ਉੱਪਰ ਯਾਰ।
ਸੋ ਉਹ ਥੱਬਾ, ਇੱਕ ਥੱਬਾ, ਇੱਕ ਥੱਬੇ ਉੱਪਰ ਥੱਬਾ ਆਏ ਰਾਮ
ਉਹ ਜਿਹੜਾ
ਟਰੈਕਟਰ ਖਾਲੀ ਚੱਲਦਾ ਯਾਰ,
ਹਾਂ ਚੱਲੀ ਜਾਣ।
ਦੋ ਬੰਦੇ ਰੁੱਗ ਰੱਖਦੇ ਯਾਰ, ਦੂਏ ਇੱਕ
ਹਾਂ
ਇਹ ਤਾਂ ਰੁੱਗ ਚੱਲੀ ਜਾਵੇ ਬਸ,
ਬੰਦੇ ਨੂੰ ਦੇਖਣਾ ਚਾਹੀਦਾ, ਰੁੱਗ ਦਾ ਚੜ ਗਿਆ ਵਿੱਚ, ਦੂਆ ਜਦੇ ਰੱਖ ਦੇਵੇ ਆਪਣਾ।
ਹਾਂ
ਫੇਰ ਜਿਹੜਾ ਰੁੱਗ ਦੱਬਦਾ ਉਹਨੂੰ ਵੀ ਜ਼ੋਰ ਵਾਲਾ ਕੰਮ ਨਹੀਂ ਉਹਦਾ। ਇਹ ਇੱਕ ਰੱਖਿਆ, ਦੂਆ ਜਿਹਦੇ ਨਾਲ ਉਹਦੇ ਉੱਪਰ ਰੱਖ ਦਿੰਦਾ, ਫਿਰ ਧੱਕੀ ਜਾਂਦੇ ਉਹਨੂੰ, ਜਾਂਦਾ ਵਿੱਚ ਵੱਜ ਜਾਂਦਾ 45 ਚ।
ਹਾਂ, ਟਰੈਕਟਰ ਖੜੇ ਨਾ ਮਤਲਬ ਬਈ।
ਹਾਂ, ਰੁੱਗ ਟੁੱਟੇ ਨਾ,
ਬਸ।
ਤੇ ਪਤਾ ਨਹੀਂ ਕਿਆ ਕਰਦੇ ਤੇ ਇਹ ਭਾਈ ਇਹਨੂੰ ਪਤਾ ਨਹੀਂ ਹੈਗਾ ਯਾਰ, ਸਾਡੇ ਕੋਲ ਪਹਿਲਾਂ ਲਾਇਸੈਂਸ ਲਾਉਂਦਾ ਤਾ ਮੈਂ ਐ ਹੋਈ ਡੱਬਾ ਕਰਾ ਲਾਉਣਾ, ਰੁਕੇ ਰੁਕੇ ਕਰਿਆ ਨਾ ਕੋਈ ਐ ਫਿਰ ਚੱਲੀ ਜਾਣਾ, ਰੁਕੇ ਰੁਕੇ
ਟਰੈਕਟਰ ਖਾਲੀ ਚੱਲਦਾ ਵਿੱਚ।
ਉਹ ਆਪ ਦੱਬਣਾ ਪੈਂਦਾ।
ਐ ਬੱਟਾ ਬੱਟਾ ਐ ਕਰੀ ਜਾਂਦੇ।
ਉਹ ਇਹ ਦੱਬਣਾ ਪੈਂਦਾ ਰੁੱਗ ਪਟੇ ਕਿੰਨੀ ਨੂੰ।
ਦੱਬਣਾ ਪੈਂਦਾ ਵਾ ਇਹਨਾਂ ਨੂੰ, ਪਤਾ ਸਤਾ ਨਹੀਂ ਹੈਗਾ ਇਹਨਾਂ ਨੂੰ, ਧੱਕੀ ਜਾਂਦੇ, ਪਤਾ ਪਾਈ ਜਾਂਦੇ ਆ।
ਅੱਧੇ ਨੂੰ ਪਤਾ ਨਹੀਂ, ਜਿਹੜੇ ਨਵੇਂ ਭਾਈਏ ਧੱਕੀ ਜਾਂਦੇ ਉਹਨੂੰ, ਇਹ ਦੱਬਣਾ ਪੈਂਦਾ ਪਟੇ ਪਰ ਨੂੰ, ਫੇਰ ਤੇ ਖਿੱਚਦਾ ਰੁੱਗ। ਉਹ ਦਾਣੇ ਹੌਲੇ ਹੌਲੇ ਲੱਗਿਆ ਹੋਇਆ ਸਵੇਰ ਦਾ।
ਇੰਨੇ ਦਾਣੇ ਆ
ਹਾਂ,
ਹਾਂ, ਮਿਹਨਤ ਆ ਬਾਈ ਉਹਦੀ, ਉਹ ਮਿਹਨਤ ਆ, ਮੈਂ ਉਹ ਕਰਿਆ ਹੀ ਨਹੀਂ।
ਰੋਟੀ ਇਹ ਵੀ ਚੱਲਣੀ ਹੈ
ਹੋਰ ਡੌਲਾਂ ਪਈਆਂ।
ਮੈਂ ਡੋਲਾ ਪਾਈਆਂ ਬਾਈ ਇੱਕ ਬਸ।
ਹਲੇ, ਗੰਨਾ ਜੰਮਦਾ ਹਲੇ, ਗੰਨਾ ਦੇਖੀ ਤੂੰ।
ਹਾਂ, ਹਲੇ ਗੰਨਾ ਹੈ, ਗੰਨੇ ਬਣਾਉਣੀ ਮਿਹਨਤ ਮੇਰੀ ਤਾਂ ਕੜਾਈ ਪਰ।
ਮੈਂ ਚੱਕ ਕੇ ਬੂਟਿਆਂ ਨੂੰ ਪਾਣੀ ਛੱਡ ਦੂੰਗਾ ਇਹਦੇ ਵਿੱਚ ਤਾਂ।
ਗੰਨਾ ਵਿੱਚ
ਹਾਂ
ਇਹ ਤਰਫਾੜੀ ਹੋ ਗਈ, ਫੇਰ ਨਹੀਂ ਉਹਦੇ।
ਤਰਫਾਲੀ ਮੈਂ ਨਹੀਂ ਫਿਰਨੀ ਬਾਈ
ਤਾਂ ਦੇਖ ਕੇ ਆ, ਦੇਖ ਕੇ ਹੁਣ ਦੇਖ ਕੇ
ਹਾਂ, ਫਿਰ ਲੋਡ ਕਿਆ ਹੋਊਗਾ ਇਹਦਾ?
ਇਹਦੇ, ਮੈਂ ਕੁਛ ਨਹੀਂ ਲੋਟ ਆਉਣਾ ਇਹਦੇ, ਮੈਂ ਕੋਹਲੀ ਲੋਟ ਆਉਣੀ ਭਈਆਂ ਤੇ ਕਟਾਈ ਕਰਾ ਦਿਓ ਜਾਂ ਆਪ ਕਰ ਲਿਓ, ਪਾਣੀ ਲਾ ਕੇ ਕੋਹਲੀ ਫਿਰਾ ਦਿਓ।
ਕੋਹਲੀ ਉਹ ਭਈਆਂ ਲੋਟ ਹੈ। ਇਹ ਪਾਣੀ ਲਾ ਕੇ ਤਰਫਾਲੀ ਫੇਰਦੀ ਆਪਾਂ, ਪਾਣੀ ਲਾ ਕੇ ਤਰਫਾਲੀ।
ਹੈਂ,
ਨਹੀਂ, ਲੋਟ ਨਹੀਂ ਆਉਣਾ,
ਐ ਨਾ ਇਹਨਾਂ ਨਾਲ ਗੁਗਲੇ ਲੱਗੀ ਜਾਂਦੇ ਇਹਦੇ, ਫਿਰ ਕਣਕ ਦੇ ਜੜ ਤੇ ਆਉਣਾ ਇਹਨਾਂ ਨੇ, ਫੇਰ ਇਹਨੂੰ ਕੋਹਲੀ ਲੋਟ ਆਉਣੀ।
ਹਾਂ, ਜੜ ਤੇ ਆਉਣਾ।
ਇੱਕ ਕੱਖ ਦਾ ਹੋਣਾ ਹੀ ਨਹੀਂ ਤੇ ਮਾਂ ਇੱਕ ਕੜਾਈ ਕਰਾ ਦਿਓ ਬਸ।
ਹੂੰ,
ਲੋੜੇ ਨਹੀਂ ਕਢਾਈ।
ਗੜਾਈ ਪਹਿਲਾਂ ਪਾਣੀ,
ਅੱਬਲ ਮੈਂ ਕੜਾਈ ਦੀ ਲੋੜ ਨਹੀਂ ਪੈਂਦਾ, ਜੰਮਣ ਦੇ ਇਹਨੂੰ।
ਇਹ ਤਾਂ ਇੱਕ ਪਾਣੀ ਲੱਗ ਗਿਆ ਨਾ, ਗਲ ਜਾਣਾ ਵਿੱਚ ਸਾਰਾ ਕੁਝ। ਕੋਈ ਨਹੀਂ, ਆਪੇ ਗੁੜ ਦੇਣਾ, ਦੇਖੀ ਤੈਨੂੰ ਗੁੜ
ਇਹਦਾ ਗੰਨਾ ਤਾਂ ਨਹੀਂ ਦਿਖਦਾ, ਵੱਟ ਬਹੁਤ ਹੋਇਆ ਪਿਆ ਵਿੱਚ।
ਫਿਰ ਐਂ ਕਰੀ, ਫਿਰ ਕੋਹਲੀ ਕਮੁੰਦੇ ਦੀ ਆਪੇ ਕੁੱਟ ਦੂੰਗੇ।
ਹੈ ਲੈ ਲਈ,
ਗੋਲੀ ਦੀ ਇੱਕ ਹੌਲੀ ਹੌਲੀ ਲੱਗੇ ਰਹੋਗੇ, ਠੀਕ ਨੀ?
ਠੀਕ ਹੈ ਠੀਕ ਹੈ।
ਹਫ਼ਤੇ ਦੋ ਹਫ਼ਤੇ ਗੋਡੇ ਹੋਊਗਾ।
ਉਹ ਐਂ ਤਾਂ ਮੇਰੀ ਗੱਲ ਸੁਣ ਲੈ, ਜੇ ਬੰਦਾ ਲੱਗ ਗਿਆ ਫਿਰ ਲੱਗੇ ਹੀ ਰਹਿੰਦਾ ਹੈ।
ਲੱਗੀ ਤਾਂ ਕੀੜੀ ਨਹੀਂ ਮਾਣ ਹੁੰਦੀ।
ਤੁਸੀਂ ਸਵੇਰੋਂ ਨੂੰ ਨਾ ਸਟਾਰਟ ਹੁੰਦੇ, ਜਾਂ ਸਟਾਰਟ ਹੋਣ ਵਾਲਾ ਕੰਮ ਹੈ, ਘੱਟ ਮਾਰਨ ਵਾਲਾ ਕੰਮ ਹੁੰਦਾ, ਜਾਂ ਤੁਸੀਂ ਪਏ ਹੁੰਦੇ ਆ
ਮੈਂ ਤਾਂ ਖੁਦ ਤਿਆਰ ਹੁੰਦਾ ਬਾਈ,
ਨਾ।
ਮੈਂ ਕਹਿੰਦਾ 5 ਵਜੇ 6 ਵਜੇ ਆਉਣੇ
ਉਹ ਮੈਸਾਂ ਦਾ ਕੰਮ ਹੁੰਦਾ, ਇਹਨੂੰ ਤਾਂ ਨਹੀਂ ਆਉਂਦਾ
ਅੱਛਾ
ਆਉਣਾ ਚਾਹੀਦਾ।
ਡੈਡੀ।
ਠੀਕ ਹੈ। ਨਹੀਂ ਸੱਜ ਰਿਹਾ ਕੰਮ ਹੈ, 9 ਵਜੇ ਨੂੰ ਕਰਾਂ ਬਸ।
ਸਰੋਂ ਵਾਲਾ ਮੈਂ ਕਿਹਾ ਸਰੋਂ ਵੱਢਦੇ ਜ਼ਿਆਦਾ, ਕਹਿੰਦਾ ਉਹ ਪਈ ਵੀ ਉਸ, ਕਹਿੰਦਾ ਤਾਂ ਨਹੀਂ ਵੱਢਣੀ ਸਵੇਰੇ ਤੇ।
ਆਹੋ,
ਮੈਂ ਕਿਹਾ ਠੀਕ ਆ ਭਾਈ।
ਬਾਹੂ ਰਹਿ ਗਈ ਕਣਕ ਨੂੰ ਉੱਧਰਲੀ, ਉਹ ਬਾਹੂ ਰਹਿ ਗਈ ਯਾਰ।
ਹਾਂ, ਉਹ ਆਖਰੀ ਉਹੀ ਹੈ,
ਸੁੰਡੀ ਬਹੁਤ ਪੈ ਗਈ ਪੁੱਠੀ ਨੂੰ ਹਨਾ।
ਉਹ ਖਤਮ ਹੈ ਫਿਰ ਉਹ ਮਸ਼ੀਨ ਤਾਂ।
ਐ ਗਰਮੈਸ਼ ਜੀ ਤੇ ਭਾਈ ਦੱਖਣ ਦੇ ਜਿੱਦਾਂ ਉਦੋਂ ਦੀ ਹੋਈ ਹੈ।
ਐਂ ਕਰ ਤੂੰ ਨਿਸ਼ਾਨੀ ਦਿਆ ਕੇ ਨਾ ਉਹ ਬਸ ਤਾਂ ਫੇਰ ਕਰਦੇ ਬਸ।
ਮੱਕੀ ਨੂੰ ਵੀ ਪੈ ਗਈ ਸੀ, ਸਪਰੇਅ ਕਰੀ ਆ। ਮੱਕੀ ਨੂੰ ਵੀ ਪੈ ਗਈ ਸੀ, ਮੱਕੀ ਨੂੰ ਵੀ ਪੈ ਲਈ।
ਆਹੋ, ਹੈ ਮੱਕੀ ਨੂੰ ਵੀ ਜਦੇ ਪਈ ਆ ਗਰਮੀ, ਦੱਖਣ ਦੱਖਣ ਬਿਮਾਰੀ ਦੇ ਘਰ ਆ ਬਸ।
ਦਲੀਪ ਪਾਣੀ ਭਰੀ ਮੈਂ ਬਾਈ।
ਭਰ ਦੇ ਗਲਾਸ ਦੀ ਯਾਰ ਉਹਦਾ ਤੇਰਾ ਖੜਾ ਗੰਨਾ ਆ ਜਾ, ਇਹ ਬੀਜ ਨੂੰ ਜਾਂਦਾ ਹੋਣਾ ਗੰਨਾ ਮੈਂ ਕਹਿੰਦਾ ਹੁਣ। ਉਹ ਘੜ ਤੇ ਆ ਗੰਨਾ। ਲੱਗਿਆ ਜਾ ਕੇ ਕਿਹੜਾ?
ਕਿਹੜਾ ਗੰਨਾ?
ਖਾਸੀ ਆ, ਟਾਲ ਵਾਲਾ।
ਟਾਲ ਵਾਲਾ ਇਹ।
ਹਾਂ, ਬੂਟਿਆਂ 'ਚ ਲਾਉਣਾ ਜਿਹੜਾ ਕਿਸੇ ਨੇ, ਇਹ ਚੱਲਦਾ ਜ਼ਿਆਦਾ। ਮਾੜਾ ਰੇਟ, ਮੱਕੀ ਦਾ ਰੇਟ ਸੋਹਣਾ ਕਹਿੰਦਾ ਇਹ।
ਉਧਰ ਆਪਾਂ।
ਹੋਰ ਰੱਖ ਤਾ ਦੂਏ ਨੂੰ ਉੱਪਰ, ਉਹ ਦੂਏ ਨੂੰ ਹੋਰ ਰੱਖ ਤਾ ਇੱਕ।
ਮੱਕੀ ਵੇਚਦੇ ਹੋਣੀ ਆ ਫਿਰ ਤੂੰ, ਵਢਾ ਦੇ।
230, 330 ਕਹਿੰਦਾ ਅੱਜ ਦਾ ਰੇਟ। 330 ਕਹਿੰਦਾ। ਦੇਖੂੰਗਾ ਬਾਈ, ਜਿੱਧਰ ਲੋਟ ਆ ਗਿਆ ਉੱਧਰ ਕਰਨਾ ਕੰਮ।
ਹੁਣ ਹਰਾ ਹੈ ਨਹੀਂ ਹੁਣ, ਤਾਂ ਰੇਟ ਹੈ।
ਹਾਂ।
ਲੈ ਫੜਾ ਛੁੱਟੀ।
ਦੇ, ਦੇ, ਦੇ ਲੱਛਣ। ਲੱਛਣ ਦੇਖ ਲਓ।
ਚੱਲਦਾ ਕੰਮ?
ਚੱਲਦਾ ਕਿ ਰੁੱਗ ਫਸਾ ਲੈਂਦੇ ਆ, ਫਿਰ ਕੱਢੀ ਜਾਂਦੇ ਆ।
ਝਾੜ ਠੀਕ ਆ?
ਜਿਹੜਾ ਭਰ ਲਾ ਭਾਈ, ਇਹਨਾਂ ਨੂੰ ਰੁੱਗ ਰੱਖਣਾ।
ਹੈਂ?
ਵਧੀਆ, ਜਿਹੜਾ ਨਿਕਲ ਗਈ ਆਪਣੇ ਕੋਲ ਆ ਗਈ, ਵਧੀਆ।
ਹਲੇ ਕੁਛ ਨਹੀਂ ਕਹਿ ਸਕਦੇ ਕਿ ਸਾਰੀ ਨਿਕਲਦਾ ਕਹੂੰਗੇ।
ਨਹੀਂ, ਵਧੀਆ ਹੀ ਹੈ, ਵਧੀਆ।
ਵਧੀਆ ਝਾੜ ਦਾ।
ਵਧੀਆ ਝਾੜ, ਝਾੜ ਵਧੀਆ ਪੂਰਾ। ਭਾਈ।
ਝਾੜ ਪੂਰਾ।
ਜਿਹੜੀ ਆਪਣੇ
ਕੀ ਪਹੁੰਚਿਆ ਭਾਈ, ਬਹੁਤ ਟਾਈਮ ਬਾਅਦ, ਉਹ ਕੀ ਕਿੱਦਾਂ?
ਢੋਲਾਂ 'ਚ ਪਈ ਜਾਣੀ ਆ, ਵਧੀਆ ਉਹ।
ਉਹ ਤੁਸੀਂ ਲਾਏ ਹੋਏ ਗੰਨਾ ਵੱਢਣਾ?
ਨਹੀਂ, ਨਹੀਂ।
ਹਾਂ?
ਉਹ ਤਾਂ ਉਹਨੇ ਸਰੋਂ ਕੱਢਣੀ ਸੀ।
ਕਿਹਦੇ?
ਜਾਂਦੀ ਦੇ ਨੇ।
ਅੱਛਾ, ਅੱਛਾ, ਉੱਥੇ ਤੇ ਆਇਆ ਹੋਣਾ।
ਹਾਂ, ਉਹਨਾਂ ਮੇਰੇ ਨਾਲ ਕਢਾਈ ਸੀ ਇੱਕ ਦਿਨ।
ਸਾਰਾ ਸਿਆਲ ਸੁੱਤੇ ਹੀ ਪਏ ਰਹੇ ਇਹ।
ਠੀਕ ਆ, ਠੀਕ ਆ।
ਸਾਰਾ ਸਿਆਲ ਸੁੱਤੇ ਹੀ ਪਏ ਰਹੇ ਇਹ।
ਕੌਣ?
ਆ ਗੰਨੇ ਵਾਲੇ। ਆ ਹੁਣ ਆ ਦੇ ਗਿਆ।
ਓਏ, ਜਿਹਨੇ ਕਣਕ ਦੇ ਵੱਢ ਮਾ ਬੀਜਣਾ, ਉਹਨੇ ਬੀਜ ਰੱਖਿਆ ਵਾ ਹਲੇ।
ਇਹਦਾ ਬੀਜਣਾ।
ਹਾਂ, ਕਣਕ ਦੇ ਵੱਢ ਮਾ ਬੀਜਣਾ ਜਾ।
ਆਹ ਵੀ ਕਣਕ ਦੇ ਵੱਢ ਕੇ ਬੀਜਿਆ ਹੋਇਆ ਤਾਂ।
ਹਾਂ, ਉਹਦਾ ਫਰਕ ਹੈ। ਅੱਜ ਛੁੱਟੀ ਸੀ ਆ?
ਹੈਂ, ਨਹੀਂ।
ਹਾਂ।
ਹਾਂ, ਮੈਂ 9 ਵਜੇ ਆਇਆ ਤਾ।
ਅੱਛਾ।
ਇਹਨੇ ਰਾਤ ਮੈਨੂੰ ਫੋਨ ਕਰਿਆ ਹੁੰਦਾ, ਕਹਿੰਦਾ ਕਢਾ ਦੀਂ, ਮੈਂ ਚੱਲ ਆ ਜਾਊਂਗਾ ਮੈਂ।
ਠੀਕ ਹੈ, ਠੀਕ ਹੈ, ਠੀਕ ਹੈ।
ਵਧੀਆ।
ਵਧੀਆ ਰਲ ਮਿਲ ਕੇ।
ਰਲ ਮਿਲ ਕੇ ਤਾਂ ਬਹੁਤ ਵਧੀਆ।
ਹੋਰ। ਅੱਛਾ। ਹਾਂ। ਆ ਤਾਂ ਭਰੀਆਂ ਖੁੱਲੀਆਂ ਰਹਿ ਗਈਆਂ, ਰਾਤ ਹੋ ਗਿਆ ਤਾਂ ਹਨੇਰਾ। ਤੇਰੇ ਪਾਪੇ ਨੂੰ ਪੁੱਛਿਆ ਤਾਂ ਮੈਂ ਕਿਹਾ ਛੱਡਤੀ ਅੱਧੀ, ਕਹਿੰਦਾ ਹਨੇਰਾ ਹੋ ਗਿਆ ਭਾਈ।
ਹਾਂ।
ਦਵਾਈ ਆ ਜ਼ੁਕਾਮ ਦੀ।
ਥੋੜਾ ਥੋੜਾ ਗੁਰਿੰਦਰ ਵੀ ਢਿੱਲਾ ਹੋਇਆ ਕੱਲ ਦਾ ਯਾਰ।
ਪਾਣੀ ਮੁੱਕ ਗਿਆ?
ਪਾਣੀ ਮੁੱਕ ਗਿਆ, ਪਾਣੀ ਦਾ ਹੁਣ ਬਾਈ ਪਾਣੀ ਭਰੇ ਆ ਕੰਮ।
ਗੁਰਿੰਦਰ ਢਿੱਲਾ ਯਾਰ ਕੱਲ ਦਾ।
ਉਹਨੂੰ ਲੈ ਕੇ ਗਏ, ਕੱਲ ਵੀ ਲੈ ਗਏ ਰਾਤ, ਅੱਜ ਫੇਰ ਲੈ ਕੇ ਗਏ।
ਟੈਸਟ ਜੇ ਕਰਾ ਕੇ ਲਾਇਆ ਤਾ ਸਵੇਰੇ, ਉਹ ਵੀ ਠੀਕ ਆ, ਕੁਛ ਨਹੀਂ ਹੋਇਆ ਵਾ ਡਾਕਟਰ ਕਹਿੰਦਾ।
ਟੈਸਟ ਤਾਂ ਠੀਕ ਆ ਸਾਰੇ ਹੀ।
ਰੋਪੜ ਟੈਸਟ ਕਰਾਏ ਤੇ ਉਹਦੇ, ਸਰਦਾਨੇ ਦੇ।
ਤੇਰਾ ਤਾਂ ਅੱਧੇ ਘੰਟੇ ਦਾ ਕੰਮ ਰਹਿ ਗਿਆ, ਇਹਨਾਂ ਨੇ ਰੋਟੀ ਖਾ ਲੂੰਗਾ।
ਕਹਿੰਦਾ ਵੀ ਜਿਹੜਾ ਇਹਨੇ ਇਹਦੇ ਟੀਕਾ ਲੱਗਿਆ ਉਹਦੇ
ਵਧੀਆ, ਟਰੈਕਟਰ ਨੂੰ ਆਰਾਮ ਮਿਲ ਗਿਆ ਮਰ ਜਾ।
ਹੋਰ ਕਿਆ।
ਤੇਲ ਵੀ ਲੈ ਕੇ ਆਏ ਹੁਣ।
ਤੇਲ ਤਾਂ ਇਹਨੇ ਸਵੇਰੇ ਭਰਾਉਣੀ ਦੀ ਟੈਂਕੀ।
ਉਹ ਤੇਲ ਦੱਸਾਂ ਮੈਂ, ਤੇਲ ਹੈਗਾ ਤਾਂ ਵਿੱਚ। ਮੈਨੂੰ ਆਏਂ ਤਾਂ ਮਹਾ ਕਿੱਲਾ ਹੀ ਜਗ੍ਹਾ ਏ, ਤੇਰਾ ਬਾਪੂ ਕਹਿੰਦਾ 6.5 ਵਿੱਘੇ ਜਗ੍ਹਾ ਏ।
ਤੇਲ ਤਾਂ ਹੈਗਾ ਹੁਣ ਵੀ, ਮੈਂ ਹੁਣ ਲਿਆ ਕੇ ਆਪਣਾ
ਕਿੱਲੇ ਦੇ ਉੱਪਰ।
ਹਵਾ ਲੈ ਜਾਓ, ਫਿਰ ਫਾਇਦਾ ਕਿਆ? ਤੇਲ ਤਾਂ ਹੋਣਾ ਵੀ 10 ਲੀਟਰ ਹੋਣਾ ਵਿੱਚ ਵਜਾ।
ਰੱਖ ਲਿਆ।
ਹੁਣ ਚੱਲਦੇ ਜੀ ਥੋੜਾ ਪਤਾ ਲੱਗਦਾ।
ਤੇਲ ਤਾਂ ਖਾਸਾ ਹੋਣਾ ਹਲੇ। ਮੈਂ ਕਿਹਾ ਚੱਲ ਲਿਆ ਕੇ ਰੱਖ ਲੈਂਦੇ, ਪਾਉਣਾ ਹੀ ਆ।
ਚੱਲਦੇ ਤਾਂ ਐਂ ਦੱਸਦਾ ਜਿਹੜਾ 5 ਲੀਟਰ ਤੇਲ ਹੁੰਦਾ ਵੀ 15 ਲੀਟਰ ਹੈ।
ਹੁਣ ਉਹ ਸ਼ਾਮ ਨੂੰ ਟੈਂਕੀ ਭਰਾ ਕੇ ਖੜਾ ਦੇਣੀ ਸੀ। ਮੈਂ ਤਾਂ ਕੀਲੇ ਦੇ ਹਿਸਾਬ ਨਾਲ ਅੱਗੇ ਯਾਰ ਆਪਾਂ ਨੇ ਜੀਰੀ ਦਾ ਕੀਲਾ ਮਿਣਿਆ ਇਹ ਜਾਂ ਕਿ ਲੜਾਈ ਹੋਈ ਆ ਝਾੜ ਪਿੱਛੇ।
ਆਹੋ। ਫਿਰ ਉਹ ਨਾ ਨਾ,
ਮੈਂ ਉਨੀ ਹੀ ਜਗ੍ਹਾ ਹੀ ਆ, ਕੀਲਾ ਹੀ ਆ। ਤੇਰਾ ਬਾਪੂ ਕਹਿੰਦਾ 1.5 ਵਿੱਘਾ ਉਹ ਚਰੀ ਦਾ ਤਾਂ ਕਹਿੰਦਾ ਵੱਧ ਗਿਆ ਉਹ।
ਵੱਧ ਗਿਆ ਉਧਰ ਨੂੰ
ਵੱਧ ਗਿਆ ਦਾ ਪਿੱਛੇ ਉਹ ਵੀ ਚਰੀ ਉਧਰ।
7 ਵਿੱਘੇ ਜਗ੍ਹਾ ਹੈ।
6.5
7
ਉਹ ਗੰਨਾ ਹੀ ਲਾਇਆ ਵਾ।
ਵਿੱਘਾ ਗੰਨਾ ਹੈ।
ਆਹ ਬਿੱਗਾ ਗੰਨਾ ਹੋ ਗਿਆ। ਕਿੰਨਾ ਰਹਿ ਗਿਆ ਪਿੱਛੇ? 6.5 ਰਹਿ ਗਿਆ ਫਿਰ।
ਸਾਡੇ ਸੱਤੇ ਰਹਿ ਗਿਆ, ਸਾਡੇ ਸੱਤੇ ਰਹਿ ਗਿਆ।
8 ਵਿੱਘੇ ਜਗ੍ਹਾ ਨਾ।
ਆ ਹੁਣ ਹੋਰ ਦਾ ਸੌ ਵਾਧਾ ਕਰਾ ਨੂੰ।
ਉਹ 8 ਵਿੱਘੇ ਜਗ੍ਹਾ ਤੇ ਵਿੱਘਾ ਉਹ
7 7
ਇੰਨੀ ਨਹੀਂ ਹੈਗੀ, ਇੰਨਾ ਨਹੀਂ ਹੈਗਾ।
ਕਿਉਂ ਨਹੀਂ ਹੈਗਾ?
7 ਦੇ ਉੱਪਰ ਥੋੜੀ ਜੀ, 7.25 ਹੈ।
7.25 ਵਿੱਘੇ ਜਗ੍ਹਾ ਹੋਊਗੀ ਟੋਟਲ ਸਾਰੀ ਇਹ ਉਹ ਵਿੱਘਾ ਤੱਕ।
ਉਹ ਆਹ ਦੇਖ ਇੱਧਰ ਆ ਨਾ ਕੂਲਰ ਆ ਜਗ੍ਹਾ ਛੱਡੀ ਵੀ, ਉੱਧਰ ਵੀ ਛੱਡੀ ਵੀ, ਬਾਜਰਾ ਲਾਇਆ ਪਿਆ, ਉੱਧਰ ਵੀ ਲਾਇਆ ਪਿਆ।
ਉਹ ਅੱਜ ਇਹ ਜਗ੍ਹਾ ਸਾਰੀ ਇਹ 7.25 ਉਹ ਆ ਬਿੱਗੇ, ਜਿੰਨਾ ਆਹ ਏਰੀਆ।
ਸਾਰੀ ਉਹ 7.25 ਹੈ।
ਹਾਂ, ਸਿਰ ਤੱਕ ਆਹ।
ਆਹੋ, ਇਹਦਾ ਥੋੜਾ ਜਿਹਾ ਗਿਰੇ ਉਹ ਕਰਕੇ ਨਾ ਰੁੱਖ ਨਹੀਂ ਲੋਟ ਲੱਗਦਾ ਇੰਨਾ, ਨਹੀਂ ਤਾਂ ਕੱਤਾ ਖਾ ਜਾਣਾ ਤਾਂ ਉਹਨੂੰ। ਕਹਿੰਦੇ ਸਾਲਾ ਰੁੱਖ ਛੋਟੇ ਲੋਟ ਹੋ ਜਾਂਦਾ ਵਿਚਾਲੇ ਜਾ ਕੇ।
ਆਹੋ।
ਗਰੀਬੀ ਸੀ ਨਾ।
ਅੱਧੇ ਬਿੱਗੇ ਮੈਂ ਤਾਂ ਉਹੀ ਲਾਇਆ ਵਾ। ਕਿਆ ਉਹ ਬਾਜਰਾ ਫੇਰ ਜਿਹਦਾ ਕਿ ਡੀਲਾ ਮਾ ਸਿਰ ਸਿਰ ਤੱਕ।
ਬਾਜਰਾ ਬਾਜਰਾ।
ਹੋ
ਨੰਬਰ ਕਿੰਨੀ ਕੁ ਵੱਢਤੀ ਕਣਕ? ਇਹਦਾ ਸਟਾਰਟ ਹੋਇਆ ਕੰਮ ਹੈ।
ਹਾਂ, ਇਹ ਤਾਂ ਆਹ ਜਿਹੜਾ ਪੰਗਾ ਹੈ ਨਾ ਮੈਂ ਗਾਹੀ ਦਾ, ਇਹ ਔਖਾ।
ਹਾਂ, ਕਹਿੰਦਾ ਇਹ ਔਖਾ ਹੈ।
ਹਾਂ,
ਕਿਹੜਾ ਕੰਮ ਦਾ?
ਔਖਾ ਕਾਹਤੇ ਹੈ?
ਗਾਹੀ ਦਾ ਐਨੇ ਨੂੰ ਅਦਵਾਰ ਬਰਤਨ ਤੇ
ਉਹ ਗਾਹ ਨੂੰ ਮਸ਼ੀਨ ਲੈ ਲਾ ਤੂੰ, ਮਸ਼ੀਨ ਲੈ ਲੈ,
ਹੈ।
ਕਾਦੀ?
ਨਹੀਂ, ਉਹ ਗੱਲ ਕਰਦਾ।
ਹੱਥਾਂ ਨਾਲ ਚੱਲਦੀ ਜਿਹੜੀ ਥੋੜੀ ਬਹੁਤ ਬੜਾ ਕਰਦੀ ਉਹ।
ਹਾਂ, ਬਹੁਤ ਵਧੀਆ ਉਹ ਜੀ।
ਬਹੁਤ ਵਧੀਆ, 1,30,000 ਦੀ ਆ ਉਹ।
ਮੈਂ ਤੈਨੂੰ ਕਹੀ ਜਗ੍ਹਾ, ਤੂੰ ਮੰਨਿਆ ਮੇਰੀ ਗੱਲ।
1,30,000 ਦੀ ਆ। ਚਾਹੇ ਸੀਡ ਲਵਾ ਲਾ, ਚਾਹੇ ਉਹ ਤੁਰ ਕੇ ਚਲਾ ਲਾ, ਚਾਹੇ ਸੀਡ ਬੈਠ ਬੈਠ ਸੀਡ ਬੈਠ।
ਹਾਂ, ਸੀਟ ਵਾਲੀ, ਉਹ ਸੀਟ ਵਾਲੀ ਆ, ਵੱਡੀ ਆ, ਸਭ ਕੁ ਵੱਢਦੀ ਆ ਉਹ।
ਹਾਂ, ਰਾਤ ਮੈਂ YouTube ਪਰ ਦੇਖੀ ਆ ਮੈਂ, ਬਹੁਤ ਸਿੱਧੀ ਜਾਂਦੀ ਆ ਵੱਢਦੀ,
ਬਲੇਡ ਚ ਹੁਣ ਸਭ ਕੁ ਵੱਢਦੀ ਆ।
ਹਾਂ,
ਹਾਂ,
ਬਹੁਤ ਸਪੀਡ ਹੈ। 2 ਘੰਟੇ ਚ ਕਿੱਲਾ, ਲੀਟਰ ਖਾਣਾ ਤੇਲ, 1.25 ਲੀਟਰ।
ਬਸ
ਹਾਂ, 2 ਘੰਟੇ ਚ ਕਿੱਲਾ ਬੂਧਾ ਬੂਟਾ ਇੰਨਾ ਲਾ ਲੋਟ ਹੈ।
ਜਈ ਵੱਢ, ਜਈ ਵੱਢਦੀ ਆ ਉਹ।
ਓਏ ਬੂਟੇ ਭਾਈ ਇੰਨੀ ਲੋਟ ਛੱਡ ਦੇ ਗੱਲਾਂ। ਦੋ ਬੰਦੇ ਆਪਣੇ ਗੈਲ ਬੰਦੇ ਰੱਖ, ਵੱਡੇ ਆਹ ਕਰਨੇ ਵਾਲੇ ਸਾਰੇ ਸਾਂਝੀ ਲਿਆਓ ਥੋੜੀ,
ਸਾਈਡ ਸਾਈਡ ਵੱਢਣੇ ਬਾਈ, ਦੋ ਬੰਦੇ ਹੋਰ ਰੱਖ।
ਸਾਰੇ ਬੰਦੇ ਦਾ ਹਿੱਸਾ ਪਾ ਲਾ, ਸਾਂਝੀ ਲਿਆਓ।
ਹਾਂ,
ਇਹਨਾਂ ਨੇ ਤੁਹਾਡੇ ਪਿੱਛੇ ਭਰੀਆਂ ਬੰਨੀ ਜਾਣੀਆਂ।
ਕਹਿੰਦਾ ਸਾਂਝੀ।
ਨਹੀਂ, ਮੈਂ ਲਿਆਉਣਾ, ਤੁਸੀਂ ਨਾਲ ਨਾਲ ਜਾਓ ਮੇਰੇ। ਹੋ ਅਬੀ ਵਿੱਚ ਵੱਡੀ ਆ ਬਸ।
ਹਾਂ
ਆਹੀ ਔਖਾ ਚਾਚਾ, ਜਿਹੜਾ ਲਾਈਨ ਦੇ ਵਿੱਚ ਹੋਣਾ ਕੰਮ, ਉਹ ਔਖਾ, ਉਹਦੇ ਕੰਮ ਚਾਹੀਦਾ।
ਹਾਂ ਹਾਂ, ਕਿੰਨਾ ਪਿਆ ਜਾ ਮੈਂ ਕੱਢ ਕੇ ਹੀ ਪਾ ਲੂੰਗਾ।
ਤੇਲ ਦਾ ਬਹੁਤ ਤਾਂ ਵਾਧੂ ਤੇਲ ਪਿਆ। ਇਹ ਬਾਈ ਕੱਲ ਰਾਈ ਦੀ ਰਾਤ ਨੂੰ ਫੇਰ ਲੱਗੇ ਬੰਨ ਕੇ ਰੋਟੀ ਰੂਟੀ ਖਾ ਕੇ ਅੱਧਾ ਘੰਟਾ ਦਾ ਕੰਮ ਫੇਰ ਹੈ।
ਉਹੀ ਰਾਤ ਨੂੰ 10 ਭਿੱਜਿਆ ਪਿਆ ਤਾਂ ਬਾਕੀ ਸੁੱਕਿਆ ਅੱਧੇ ਘੰਟੇ ਦਾ ਕੰਮ ਆਉਂਦਾ।
ਇਹ ਸਰਵਿਸ ਕਰਾ ਕੇ ਲਈ ਆ ਟਰੈਕਟਰ ਦੀ। ਸਾਲੇ ਨੇ ਇੰਡੀਕੇਟਰ ਨਹੀਂ ਦਿੱਤਾ ਐਤਕੀ ਨੇ।
ਲੈ ਭਰ ਗਿਆ ਭਾਈ ਟਰਾਲਾ।
ਜਾਂ 2950 ਪਰ ਕਰਾਈ ਦੀ ਨਾ।
ਪੂਰਾ ਪੂਰੀ ਹੋਣਾ ਅੱਜ ਵੀ ਯਾਰ।
ਹੋਣੇ ਵਾਲਾ ਹੀ ਹੈ।
400 ਘੰਟਾ ਪਾ ਕੇ 2950 ਚ 3350 ਪਰ ਹੋਣੀ ਚਾਹੀਦੀ, ਮਾਰਨਾ ਚਾਹੀਦਾ ਇੰਡੀਕੇਟਰ ਨੂੰ।
ਹਾਂ, ਮਾਰਿਆ ਨਹੀਂ
ਟਰਾਲਾ ਤੇ ਪੂਰਾ ਪੂਰੀ ਹੋਣਾ ਹੋ ਜੂਗੀ ਅਜੇ 45।
ਮਾਰਿਆ ਨੀ।
ਕਿਆ? 45 ਤਾਂ ਹੋ ਜਾਣੀ ਹੈ, ਹੋ ਜਾਣੀ 45।
45 ਹੋ ਜਾਣੀ ਆ। ਜਿਹੜਾ ਆਹ ਰਹਿ ਗਿਆ ਹਿੱਸਾ ਇੰਨਾ ਕੁ, ਇਹ ਹੁਣ ਭਰ ਜਾਣਾ 45 ਦੇ ਗੇੜ ਚ।
13 ਫੁੱਟਾ,
ਆਹ ਇਹਦਾ ਝਾੜ ਠੀਕ ਆ, ਜਿਹੜੀ ਆਹ ਆਂਖ ਵੱਢੀ ਆ ਹੁਣ ਆਪਾਂ ਨੇ ਕੱਢੀ ਆ।
ਇਹ 14 ਫੁੱਟਾ ਹੈ ਨਾ?
ਹਾਂ,
14 ਹੀ ਆ,
14 ਹੈ,
14-7 ਹੈ।
14 ਤਾਂ ਇਹ ਕਹਿੰਦਾ ਪੂਰਾ ਠੋਕ ਕੇ ਪਿਆ ਆ ਜਾਂਦੀ ਆ ਵੀ ਚੱਲ ਜੇ ਆਹ ਜਿਹੜਾ ਹਿੱਸਾ ਜਿਹਾ ਰਹਿ ਗਿਆ ਇਹ ਹੋ ਜਾਣਾ ਹੁਣ।
14 7 ਹੈ। ਹਾਂ,
45 ਦੇ ਘੱਟੇ ਹੋਣੀ ਹੋਣੀ, 44 45 43 ਆ ਇੰਨੇ ਕਰਨੀ।
ਬੱਚਾ ਇੱਥੇ ਬਹੁਤ ਹੈ, ਬਥੇਰੀ ਹੈ,
40 ਤੇ 45 ਵਿੱਚ ਨਾ ਹੈ ਤਾਂ ਬਹੁਤ ਆ, ਮੈਂ ਕਹਿੰਦਾ 40 ਹੋ ਜਾਵੇ ਤਾਂ ਹੀ ਬਹੁਤ ਆ।
ਬਹੁਤ।
ਬਥੇਰੀ ਹੈ ਅੱਗੇ ਜਿਹੜੀ ਬਾਈ ਕਰਮਾਂ ਦੀ ਆ ਗਈ,
ਬਹੁਤ ਵਧੀਆ।
ਵਾਧੂ ਹੈ।
ਠੀਕ ਹੈ ਝਾੜ।
ਉਹ ਤੂੜੀ ਪਈ ਆ ਉਧਰ ਦੇਖ ਤੂੰ।
ਆ ਤਾਂ ਥ੍ਰੈਸ਼ਰ ਵੀ ਕਹਿੰਦਾ ਤੇਰਾ ਦੇਣਾ ਕੀ ਆ, ਖਾ ਖੇਡਦਾ।
ਅੱਜ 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 ਜਾਂਦਾ ਖਾਂਦਾ ਹੈ।
ਅੱਜ ਹਾਂ ਕਰਦਾ ਬਣਾਗਾ ਭਾਈ, ਅੱਜ ਪੈਂਦਾ ਬਣਾਗਾ ਕਰਦਾ ਅੱਜ।
ਅਤੇ ਗਰਾ ਵੀ ਸੋਹਣਾ ਲਾਇਆ।
ਉਹਦਾ ਫਰਕ ਪੈ ਗਿਆ, ਇਹਦਾ ਲੱਗਣਾ ਹੀ ਆ। ਮੈਂ ਦੇਖ ਢੋਣਾ ਵੀ ਆ, ਇਹ ਗਲਾ ਲੱਗਦਾ ਗਿਆ ਐਡਾ।
ਢੋਈ ਆ ਉਹ।
ਇਹ ਗੇੜੇ ਲੱਗੂਗੇ ਅੱਧਾ 2 2 4।
ਉਹ ਦਾਣੇ ਜਿਹੜੇ ਇਹ ਕਰਦਾ ਲਾਸਟ ਚ ਮਾਰਦਾ ਹੁੰਦਾ ਮਾੜੇ ਮੋਟੇ
ਲਾਸਟ ਨਹੀਂ ਹੈਗਾ ਉੱਥੇ, ਚਬਕਾਰਾ ਇੰਨਾ ਕੁ ਰਹਿੰਦਾ ਹੀ ਰਹਿੰਦਾ। ਜਿਹੜਾ ਮਰਜ਼ੀ ਥ੍ਰੈਸ਼ਰ ਦੇਖ ਲਈ, ਉੱਥੇ ਹਵਾ
ਦਾਣੇ ਦਾ।
ਉਹਦਾ ਆਖਰੀ ਚ ਮਾਰ ਦਿੰਦਾ।
ਵੱਜਦੀ ਤੂੜੀ ਦੀ।
ਅੱਛਾ
ਉੱਥੇ ਨਾ ਹਵਾ, ਉੱਥੇ ਤੂੜੀ ਵੱਜ ਕੇ ਵਾਲੀ ਗਿਰੀ ਤੇ ਉੱਥੇ ਦਾਣਾ ਦੂਣਾ ਰਹਿੰਦਾ ਹੀ ਰਹਿੰਦਾ
ਪੰਜ ਗੇੜੇ ਆ ਵੀਰ ਇਹ,
ਅੱਛਾ,
ਇੱਕ ਬੰਦਾ ਦਿਹਾੜੀ ਰੱਖਣਾ ਪੈਣਾ ਤਾਂ ਕੰਮ ਲੁਟਾਉਣਾ
ਕਾਹਦਾ ਬਾਬੇ?
ਤੂੜੀ ਦਾ।
ਤੂੜੀ ਦਾ। ਧੁੱਪਾਂ ਬਹੁਤ ਆ ਬਾਈ,
ਉਹ ਯਾਰ ਬਈਆਂ ਨੂੰ ਠੇਕਾ ਦੇ ਕੇ ਪਵਾ ਕੇ ਪਰੇ ਕਰ।
ਐਂ ਕਰਨਾ ਮੈਂ ਤਾਂ ਯਾਰ।
ਹਾਂ, ਬੁੜੇ ਨੂੰ ਕਹਿ ਦੀ ਕਿ ਮੈਂ ਦੇ ਦੂੰਗਾ ਪੈਸੇ ਜੇ ਤੇ ਨਹੀਂ ਦੇ ਹੁੰਦੇ।
ਆਇਓ ਕਰੀ, ਬਿਮਾਰ ਹੋਣੇ ਵਾਲਾ ਕੰਮ ਹੈ ਸਾਲਾ, ਧੁੱਪ ਬਹੁਤ।
ਨਾ ਨਾ ਦੇਣੇ ਉਹਨੇ, ਐ ਕਿਉਂ ਕਰਦਾ ਤੂੰ?
ਉਹਨੇ ਲਹੂ ਪੀਲ ਬਾਈ ਮੰਨਿਆ ਨਹੀਂ ਉਦਾਂ। ਮੈਂ ਗੱਗੇ ਨੇ ਕਿਹਾ ਮੈਂ ਸ਼ਾ ਬਾਈ ਉਹਦਾ ਹੱਡ ਕਿਹੜਾ ਏ
ਉਹ ਮੰਨ ਨਹੀਂ ਸਕਦਾ ਉਹ ਹੱਡੀ ਕੈੜੀ ਆ, ਉਹ ਲੱਗਿਆ ਰਹਿੰਦਾ ਆਪਣੀ ਚਾਲ। ਮੈਂ ਕਿਹਾ ਗੱਗਾ ਗੱਗਾ ਘਰ ਨੂੰ ਆ ਗਿਆ ਦੁਪਹਿਰੇ ਨੂੰ, ਸਰੋਂ ਵੱਢੋ ਦੁਪਹਿਰੇ ਨੂੰ ਇਹ ਟਾਈਮ।
ਲੱਗਿਆ। ਮੈਂ ਗੱਗੇ ਨੇ ਮੈਂ ਲੇਟ ਗਿਆ। ਹਾਂ ਸਰੋਂ ਗਿਆ ਉਦਣ। ਮੈਂ ਕਿਹਾ ਗੱਗੇ ਹਾਂ ਕਦ ਤਾਰਨੀ ਆ ਜਿਹੜੀ ਲਾਸਟ ਲਿਆਏ? ਗੱਗਾ ਕਹਿੰਦਾ ਤਾਰੂੰਗਾ, ਕਹਿੰਦਾ ਸ਼ਾਮ ਜੇ ਨੂੰ।
ਹਾਂ
ਹੈਂ,
ਮੈਂ ਧੁੱਪਾਂ ਬਹੁਤ, ਸ਼ਾਮ ਤਾਰਦੇ ਜਾਂ ਉੱਠ ਕੇ
ਅੱਛਾ,
ਮੈਂ ਚੱਲ ਮੈਂ ਮੁੜ ਗਿਆ। ਇਹ ਸੁੱਤਾ ਪਿਆ ਰਹਿ ਗਿਆ, ਦੁਪਹਿਰ ਨੂੰ ਕੱਲੀ ਤਾਰ ਗਿਆ।
ਜਾਓ।
25 ਪੰਡਾਂ ਕੱਲੇ ਨਹੀਂ ਤਾਰਤੀਆਂ।
ਕੱਲੇ ਤਾਰਦੀਆਂ ਤੂੜੀ,
ਅੱਧ
ਮੈਂ ਆਏ ਹੈਰਾਨ ਆ ਵੀ ਕਿਹੜੇ ਹਿਸਾਬ ਨਾਲ ਲੱਦ ਕੇ ਪੰਡ ਚੱਕ ਕੇ ਤਾਰ ਕੇ ਗਿਆ, ਕੱਲੀ ਤਾਰ ਗਿਆ।
ਪੰਡ ਚੱਕੀ ਹੋਊਗੀ, ਦੇਖ ਲੈ ਅੰਦਰ ਤਵਾਈ ਹੋਈ ਐ, ਸਾਨੂੰ ਨਹੀਂ ਪਤਾ ਬਾਈ ਫਿਰ
ਫੇ ਤਾਰੀ ਆ, ਫੇ ਖੋਲਣੀ ਆ।
ਗੱਗਾ ਕਹਿੰਦਾ ਇਹਨੂੰ ਕਹਦੇ ਸ਼ਾਮ ਨੂੰ ਭਰ ਲੈ ਜੂਗੇ ਠੰਡੇ ਹੋਏ ਗੇੜਾ ਵੀ ਹੁਣ ਕਾਹਨੂੰ ਚੱਕਦਾ ਏ।
ਹੂੰ ਹੂੰ
ਹਟਿਆ ਨਹੀਂ, ਵੱਢ ਕੇ ਪਾ ਕੇ ਜਦੇ ਮੈਂ ਹਲੇ ਪਾਉਣ ਲੱਗਿਆ, ਨਾਲ ਦੀ ਨਾਲ ਲੱਦ ਵੀ ਦਿੱਤੀਆਂ ਕੱਲੇ ਨਹੀਂ।
ਕੱਲੇ। ਬਹੁਤ ਗੇੜਾ ਤੇਜ਼ ਹੈ ਭਾਈ।
ਉਹ ਤਾਂ ਕਹਿੰਦਾ ਤੁਸੀਂ ਜਾਓ, ਕਹਿੰਦਾ ਕੱਲੇ ਨੀ ਢੋ ਦੇਣੀ ਕਹਿੰਦਾ।
ਆ ਆ ਜਾਓ
ਹਾਂ ਜਾਓ ਕਹਿੰਦਾ, ਤੁਸੀਂ ਕਿਆ ਕਰਦੇ ਆ,
ਹਾਲੇ ਮੈਨੂੰ ਕੰਮ ਆ, ਮੈਂ ਕਿਹਾ ਮੈਨੂੰ ਵੀ ਕੰਮ ਆ, ਜਾਓ ਫਿਰ।
ਜਾਓ
ਜਾਓ ਵਾ, ਠੀਕ ਆ
ਕਹਿੰਦਾ ਸੀ ਆਪ, ਕਹਿੰਦਾ ਮੈਂ ਢੋਣੀ ਆਪ।
ਕਹਿੰਦਾ ਮੈਂ ਢੋ ਲੈਣੀ ਤੁਹਾਨੂੰ ਕਾਹਦੀ ਕਹਿੰਦਾ।
ਫਿਰ। ਆ
ਧੰਦਾ ਬਾਈ। ਉਹ ਗੰਨੇ ਨੂੰ ਸਾਰੇ ਨੂੰ ਦੇ ਲਾ, ਕੋਹਲੀ ਨਾਲ ਮਿੱਟੀ ਲਾਤੀ ਕੱਲੇ ਨੇ ਵਿੱਚ ਸਾਰੇ ਗੰਨੇ ਨੂੰ।
ਹਾਂ
ਪਰਲੇ ਨੂੰ।
ਹਾਂ ਉਹਨੂੰ ਪਹਿਲਾਂ ਪਿਛਲੇ ਸਾਲ ਮੈਨੂੰ ਕਹਿੰਦਾ ਮਿੱਟੀ ਚੜਾਤੀ ਮੈਂ।
ਆਹੋ ਆਹੋ, ਹਿੰਮਤ ਹੀ ਆ ਬਾਈ।
ਹੁਣ ਤਾਂ ਦੂਆ ਲਿਆਉਣਾ ਯਾਰ ਉੱਥੇ ਮੋਰਿੰਡੇ ਦੇ।
ਕਿਹੜਾ?
ਉਹ ਜਿਹੜਾ ਫਾਲਾ ਦੰਦਾ ਤੱਪਾਂ ਨੂੰ, ਆਹ ਇਹਦੇ ਪਿੱਛੇ ਹੀ ਲੱਗ ਜਾਣਾ ਹੈ।
ਯਾਰ ਫਾਲਾ ਆਪਾਂ ਦੁੱਲੇ ਦੇ ਬਣਾਉਣੇ ਫਾਲਾ ਕਹਿ ਆਪਾਂ ਨੂੰ ਫਾਲਾ ਫਾਲਾ ਲਿਆਉਣੇ ਤੇ ਬਿਲਡ ਕਰਾ ਲੂੰਗੇ ਬਸ ਉਦਾਂ ਹੀ।
ਮਿੱਟੀ ਵਾਲਾ। ਹਾਂ।
ਹੇਠਾਂ ਲਾ ਕੇ ਮਸ਼ੀਨ ਦੇ ਉਹਦੇ ਜੇ ਆਪਾਂ ਹੁਣ ਲਵਾਏ ਆ, ਉਹਦੇ ਨਾਲ ਲਵਾ ਜਾਣਾ
ਹੂੰ।
ਅੱਛਾ, ਦੋ ਬੰਦੇ ਹੋਵੇ ਮੂਰੇ, ਮਿੱਟੀ ਜਿੰਨੀ ਮਰਜ਼ੀ ਚੜਾ ਲੈ।
ਬਸ, ਉਹ ਪਿਛਲੇ ਖੋਲ ਦੇਣ ਤੇ ਤਿੰਨ ਫਾਲੀਆਂ ਖੋਲ ਦੇਣੀਆਂ।
ਅੱਛਾ। ਹਾਂ, ਦੋ ਬੰਦੇ ਜਿੰਨੀ ਮਰਜ਼ੀ ਮਿੱਟੀ ਚੜਾ ਲੈ।
ਫਿਰ ਤਾਂ ਠੀਕ ਆ ਉਹ।
ਲੋੜ ਨਹੀਂ, ਇੱਕ ਬੰਦਾ ਹੀ ਬਹੁਤ ਆ।
ਐ ਗੰਨੇ ਵਾਲੇ ਮੰਗਣੇ ਬਣਾਏ ਉਹ।
ਹਾਂ ਹਾਂ, ਉਹ ਲਿਆਵੇ ਪੂਰਾ ਗੱਗੇ, ਉਹ ਗੰਨੇ ਦੇ ਸਿਆੜ ਤੱਕ ਲੱਗੇ ਜਿਹੜਾ, ਉਹਨੇ ਚ ਮਿੱਟੀ ਘੱਟ ਲਾ ਲਾ, ਮਿੱਟੀ ਨਾਲ ਲਾ ਦੇਣੀ ਥੋੜੀ ਥੋੜੀ ਐ ਬਸ।
ਉਹ ਗੰਨੇ ਨੂੰ ਹਾਂ, ਪੂਰਾ ਪੂਰਾ ਲਿਆਵੇ ਪੂਰਾ।
ਆਹੋ ਠੀਕ ਹੈ।
ਬੰਦਾ ਐ ਹੋ ਜਾ, ਪਾਣੀ ਲਾ ਗੰਨੇ ਨੂੰ ਜਾਂ ਪੋਲਾ ਜਿਹਾ ਹੋ ਗਿਆ, ਉਹਦੇ ਬਾਅਦ ਫੇਰ ਘੁਮਾਵੇ ਉਹ।
ਬਸ।
ਜਦ ਤਵੀਆਂ ਨੇ ਤੇ ਯਾਦ ਦਿੰਦਾ ਤਾਂ ਉਹ
ਹਾਂ ਜਦ
ਹੈ ਉਹ ਆਪ ਬਣਾ ਲਵਾ ਦੁੱਲੇ ਦੇ।
ਲੋੜ ਨਹੀਂ, ਆਪਾਂ ਆਪ ਬਣਾਉਣਾ ਆਪਣਾ।
ਦੁੱਲੇ ਤੇ ਬਣਵਾ ਦੇਣਾ ਸਿੰਗ ਜਾਵੇਂ ਬਸ, ਤੂੰ ਦੇਖੀ ਮੈਂ ਬਣਵਾ ਕੇ ਲਿਆਉਂਗਾ।
ਹੋਰ ਕਿਆ। ਹਾਂ ਠੀਕ ਨਹੀਂ,
ਉਹਨੂੰ ਉਹ ਬਣਾਵੇ ਵੀ ਪੂਰਾ ਪੂਰਾ ਐ, ਇੰਨਾ ਨਾ ਰੱਖੇ ਵੀ ਜ਼ੋਰ ਨਾਲ ਖਿੱਚ ਕੇ ਮਿੱਟੀ ਲੱਗੇ।
ਜ਼ਿਆਦਾ ਨਹੀਂ, ਨਹੀਂ ਜ਼ਿਆਦਾ ਵੀ ਨਾ ਕਰੇ,
ਉਹ ਬਣਾਵੇ ਐ ਜਿਹੜਾ ਗੰਨੇ ਦੇ ਤਿੰਨ ਤਿੰਨ ਉਂਗਲ ਨਾਲ ਚੱਲ ਦੂਰ ਚੱਲੇ ਬਸ।
ਦੂਰ ਚੱਲੇ ਗੰਨੇ ਮੜਿਆ ਨਹੀਂ।
ਬਸ ਮਿੱਟੀ ਨਾਲ ਲਾਈ ਜਾਵੇ ਐ ਠਾ ਠਾ ਕੇ ਐ ਬਸ ਠੀਕ ਹੈ।
ਠੀਕ ਆ, ਉਹ ਜਦ ਉਹਨੇ ਐ ਲਾਉਣਾ ਮਿੱਟੀ ਐਨ ਗੰਨੇ ਦੇ ਨਾਲ ਲਾ ਦੇਣੀ ਉਹਨੇ ਹੱਥ ਖਿੱਚ ਗਈ।
ਮੈਂ ਉਹਨੂੰ ਜ਼ਿਆਦਾ ਵੀ ਨਹੀਂ ਰੱਖਣਾ ਬੱਚਾ, ਜ਼ਿਆਦਾ ਚੌੜਾ ਵੀ ਰੱਖਣਾ ਆਪਾਂ ਨੇ ਹਿਸਾਬ ਦਾ।
ਅਰ ਮਾੜਾ ਮੋਟਾ ਕੱਖ ਵੀ ਉਹਨੇ ਲੈ ਲੈਣਾ ਫੇਠ। ਹਾਂ ਹਾਂ ਹਾਂ, ਹਿਸਾਬ ਦਾ।
ਇਹ ਬੀਜੇ ਗੰਨੇ ਦੂਜ ਤੰਗ ਕਰੂਗਾ ਆਏ ਮੂੰਹ ਚ, ਮੋਢੇ ਚ।
ਹੂੰ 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 ਠੀਕ ਹੈ।
ਦੋ ਫਾੜੀਆਂ ਹੈਗੀਆਂ ਲੱਗੀਆਂ, ਉਹਨੂੰ ਵਧੀਆ ਕੰਮ ਬਣ ਜਾਣਾ।
ਉਹਦੇ ਚ ਉਹਦੇ ਚ ਪਾਣੀ ਪਾਉਣਾ ਯਾਰ ਟਰੈਕਟਰ ਮਾ।
ਪਾਣੀ ਉਹਦੇ ਪਿਆ ਪਾ।
ਪਾਣੀ ਘੱਟ ਦਾ ਮਾਹ ਮਾੜਾ ਜਿਹਾ ਉਹ ਹੋ ਜਵੇ ਸਟਾਰਟ ਕਰ।
ਸਟਾਰਟ ਕਰਕੇ ਪਾਉਣਾ ਇਹ।
ਇਹਦੀ ਪਾਈਪ ਲੀਕ ਹੋ ਗਈ ਇੱਕ ਦਿਨ ਪਾਣੀ ਵਾਲੀ,
ਆਹੋ ਸਟਾਰਟ ਕਰਕੇ ਪਾ ਦੂਗੇ।
ਉਹ ਸਾਲੀ ਮਿੱਲ ਮਾ ਲੀਕ ਹੋਈ ਐ। ਉਹ ਸਿਆਲ ਮਾ ਠੰਡੀ ਸੀ, ਉਹ ਆਕੜ ਕੇ ਉਹ ਹੋ ਗਈ,
ਹਾਂ ਮਹਾਰਾਜ ਮਹਾਰਾਜ।
ਉਹ ਲੀਕ ਕਰ ਗਈ। ਉਹਦੇ ਕਰਕੇ ਹੁਣ ਜਿੱਦਣ ਇਹਦੀ ਸਰਵਿਸ ਕਰਾਉਣੀ, ਪਾਈਪਾਂ ਵੀ ਇਹਦੀਆਂ ਨਵੀਆਂ ਪਵਾ ਦੇਣੀਆਂ ਦੋ।
ਲੈ ਵੀ ਬਲਵੀਰ ਦਾ ਮੱਕੀ ਬੀਜਣ ਆ ਗਿਆ ਬਰਸੀਨ ਵਾਲੇ ਬਲਵੀਰ ਨਾ ਨਾ ਠੀਕ ਹੈ, ਬਰਸੀਨ ਵਾਲਾ ਹੁਣ ਰੌਣੀ ਕਰਿਆ ਹੋਇਆ, ਮੱਕੀ ਬੀਜੋ ਜਿਵੇਂ
ਆ ਗਿਆ ਭਾਈ ਮੱਕੀ ਨਾਲ ਦੀ ਨਾਲ।
ਉਹ ਗੱਗੇ ਦੇ ਬਾਪੂ ਨੂੰ ਧੂੜ ਪੱਟਣੀ ਹਲੇ, ਖੜ ਜਾ।
ਵਧੀਆ ਹੈ। ਹਾਂ
ਇਹ ਤਾਂ ਕਣਕ ਨੇ ਵੀ ਉਹ ਹੋਇਆ ਤਾਂ ਮੀਂਹ ਨੇ ਡਰਾਇਆ ਪਤਾ ਥੋੜਾ ਜਿਹਾ। ਹੁਣ ਇਹਦੀ ਅੱਜ ਨਿਬੜ ਜਾਣਾ, ਇਹਨੇ ਤੂੜੀ ਢੋ ਦੇਣੀ ਪਰਸੋਂ ਨੂੰ।
ਠੀਕ ਹੈ, ਵਧੀਆ ਜਿਹੜਾ ਕੰਮ ਹੋ ਜਾਵੇ ਵਧੀਆ ਟਾਈਮ ਨਾਲ ਯਾਰ।
ਪਰਸੋਂ ਤੱਕ ਪਾਣੀ ਲੱਗਿਆ ਪਾਊਗਾ ਗੰਨੇ ਨੂੰ।
ਇਹ ਸੀਜ਼ਨ ਦਾ ਹੁੰਦਾ ਜਿਹੜਾ ਕੰਮ ਦਿਨ ਘੰਟੇ ਵਧੀਆ ਹੋ ਗਿਆ ਕੰਮ ਵਧੀਆ ਉਹ।
ਹਾਂ ਨਾਲੇ ਇਹ ਤਾਂ ਗਿਣਵੇਂ ਦਿਨਾਂ ਦਾ ਹੀ ਕੰਮ ਹੁੰਦਾ।
ਅਸੀਂ ਵੀ ਹਲੇ ਦੇਖ ਕੇ ਆਉਣੀ ਆਪਣੀ ਕਣਕ ਕਹੀ ਜੀ ਹੋਈ ਮੰਡ ਵਾਲੀ ਵੱਢ।
ਥੋੜੀ ਤਾਂ ਹੈਗੀ ਟਾਈਮ ਲੱਗਦਾ।
ਆਪਣੀ ਤਾਂ ਹਰੀ ਹੋਣੀ ਹਲੇ। ਮਾਰ ਕੇ ਆਉਣਾ ਗੇੜਾ ਉੱਧਰ ਵੀ ਆ ਵੀ ਕਈ ਦਿਨ ਹੋ ਗਏ ਗਏ ਨੂੰ ਹਨਾ।
ਹੋਰ ਦੇਖ ਕੇ ਆਈਏ।
ਕਾਲੇ ਨੂੰ ਵੀ ਮੈਂ ਕਿਹਾ ਮੈਂ ਅੱਜ ਉੱਧਰ ਗਈ ਮਸ਼ੀਨ, ਮੈਨੂੰ ਦੱਸਦੀ, ਮੈਂ ਪੜਵਾ ਦੇਣੀ ਅਸੀਂ ਉੱਧਰਲੀ ਝੱਲੀਆਂ ਵਾਲੀ ਪੱਕੀ ਪਈ ਹੈ।
ਆਓ ਝੱਲੀਆਂ ਵਾਲੀ ਵੱਢ ਦੇ।
ਚਲੋ ਚਾਹ ਪੀ ਲਓ, ਚਾਹ ਪੀ ਲਓ, ਆ ਜਾਓ।
ਪੀ ਲੈਂਦੇ ਚਾਹ।
ਪਾਣੀ ਹੈ ਪੀਣੇ ਵਾਲਾ?
ਮੈਂ ਪਾਣੀ ਪਾ ਦੇ, ਪਾਣੀ ਲੈ ਉਹ ਲੈਣ ਗਏ ਵੇ, ਪਾਣੀ ਆ ਗਏ ਆ ਗਏ।
ਆ ਗਏ, ਆ ਗਏ, ਆ ਗਏ। ਚਲੋ
ਆ
ਇੱਕ ਤਾਂ ਪਾਣੀ ਪਿੰਡ ਤੇ ਲੈ ਕੇ ਆਉਣਾ ਪੈਂਦਾ, ਉਰੇ ਪਾਣੀ ਕਿਹੜੇ ਹੈਗਾ।
ਹੋਰ।
14 14 15 ਫੁੱਟ 50 ਪੈ ਜਾਂਦੀ ਹੈ ਨਾ।
ਹੋ ਗਈ ਭਾਈ। 15 ਫੁੱਟ ਚ ਨਾ, 14 ਚ ਪੈਂਦੀ, 15 50 ਚ, 14 ਫੁੱਟ ਚ 50 ਕੁਇੰਟਲ ਪੈ ਜਾਂਦੀ ਉੱਕੀ ਪੱਕੀ। ਤੇਰਾ 14 ਫੁੱਟ ਹੀ ਆ ਇਹ ਬਿਨਾਂ ਬਿੱਡ ਤੇ।
ਫੇਰ ਵੀ
ਆਹ
ਚਲੋ
ਸਿੱਪ ਸਿੱਪ ਠੋਕਮਾ ਭਰਿਆ ਹੋਵੇ ਜੇ 50 ਕੁਇੰਟਲ ਹੁੰਦੀ ਹੈ।
50 50 ਜੀ।
ਇਹ ਠੋਕਮਾ ਨਹੀਂ ਹੈਗਾ, ਥੋੜਾ ਜਿਹਾ ਸਾਈਡਾਂ ਪਰ ਤੇ ਖਾਲੀ ਹੈ।
ਪੈ ਜੂ 2-4, 2-3 ਕੁਇੰਟਲ ਹੋਰ ਪੈ ਜੂ।
5 ਕੁਇੰਟਲ ਰੱਖੀ ਹੈ ਜੀ ਮੈਂ ਵੀ 45 ਦੇ ਗੇੜ 'ਚ ਹੈ।
ਪੰਜ ਰੱਖ ਲੈ। ਹਾਂ।
ਠੀਕ ਹੈ।
ਹਾਂ, ਝਾੜ ਵਧੀਆ ਭਾਈ ਐਤਕੀ।
ਠੀਕ ਹੈ, ਵਧੀਆ। ਇਹ ਉਹ ਜਿਹੜਾ ਪਹਿਲਾ ਵੱਡਾ ਅੱਧਾ ਕਿੱਲਾ, ਉਹ ਚ ਘੱਟ ਘੱਟ ਗਿਆ।
ਹਾਂ, ਉਧਰ
ਹਾਂ, ਇਧਰ ਬਹੁਤ ਚੰਗਾ ਝਾੜ ਆ। ਹੁਣ ਆਹ 6.5 ਵਿੱਘੇ ਦਾ ਹੈ।
ਜਿਹੜੀ ਹੁਣ ਵੱਢੀ ਆ।
ਹਾਂ, 6.5, 6.75 ਲੱਖਾ ਚੱਲ।
ਹਾਂ।
ਤੇ ਜਿਹੜੇ ਉਧਰ ਵੱਡੇ ਆ, ਉਹ ਕਹਿੰਦੇ ਤੇ 3 ਵਿੱਘੇ।
ਅੱਛਾ, 9 9 10, ਹਾਂ, ਦੋ ਦੋ ਰੱਖ ਲੈ ਯਾਰ ਤੂੰ ਸਾਡੇ ਸਾਰਾ ਕੁਛ।
ਥੋੜੀ ਜਿਹੀ ਘੱਟ ਆ ਆਪਣਾ 2 ਕਿੱਲੇ। ਕੁੱਕੇ ਪੱਕੇ ਦੋ ਰੱਖੇ ਤੇ ਮੈਂ ਤਾਂ ਭਾਈ ਵੀ ਜੇ 45 42 ਹੋ ਗਈ, 20 21 ਝਾੜ, 21 ਝਾੜ ਬਹੁਤ ਆ ਔਸਤ ਲਾ ਕੇ।
ਹਾਂ, ਜੇ 45 ਹੋ ਗਈ ਤਾਂ ਵੀ 22 ਦੇਈ ਦੀ ਆ ਜਾਣੀ। ਹਾਂ, ਬਿਲਕੁਲ।